ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ ਲੈਕਚਰ। ਲੈਕਚਰ ਆਪਾਂ ਲੈ ਕੇ ਆਏ ਆ ਤੁਹਾਡੇ ਵਾਸਤੇ ਕਰੰਟ ਅਫੇਅਰਾਂ ਦਾ, ਠੀਕ ਹੈ ਜੀ। ਜਲਦ ਤੇ ਤੁਹਾਡੇ ਹੁਣ ਕੰਟੀਨਿਊ ਲੈਕਚਰ ਲੱਗਿਆ ਕਰਨਗੇ ਭਾਈ ਸਾਹਿਬ ਸਾਰੇ, ਠੀਕ ਹੈ ਜੀ। ਤੇ ਤੁਹਾਡੀਆਂ ਇੰਗਲਿਸ਼ ਦੀਆਂ ਕਲਾਸਾਂ ਵੀ ਸ਼ੁਰੂ ਹੋਣ ਜਾ ਰਹੀਆਂ ਹੈਗੀਆਂ। ਤੇ ਜਿਹੜੇ ਕੈਂਡੀਡੇਟ ਰਾਜੇ ਹਜੇ ਤੱਕ ਵੀ ਬੈਚ ਜੁਆਇਨ ਨਹੀਂ ਕਰ ਸਕੇ, ਬੈਚ ਜੁਆਇਨ ਕਰ ਸਕਦੇ ਹੋ ਰਾਜੇ, ਕਲਾਸਾਂ ਤੁਹਾਡੀਆਂ ਅਪਲੋਡ ਹੋਣ ਲੱਗ ਗਈਆਂ ਭਾਈ ਸਾਹਿਬ, ਠੀਕ ਹੈ ਜੀ। ਬਾਕੀ ਜਿਹੜੇ ਬੱਚਿਆਂ ਨੇ ਕਰੰਟ ਅਫੇਅਰ ਦੀਆਂ ਕਲਾਸਾਂ ਲਾ- ਲਾਉਣੀਆਂ ਨੇ, ਉਹ ਇੱਥੋਂ ਲਾ ਸਕਦੇ। ਇਹ ਕਰੰਟ ਅਫੇਅਰ ਆ ਜੀ ਤੁਹਾਡੇ ਪੰਜਾਬ ਦੇ ਕਿਸੇ ਇੱਕ ਪਾਰਟੀਕੂਲਰ ਪੇਪਰ ਵਾਸਤੇ ਨਹੀਂ ਹੈਗਾ। ਪੰਜਾਬ ਦਾ ਤੁਸੀਂ ਕੋਈ ਵੀ ਪੇਪਰ ਦੇਣਾਗਾ, ਠੀਕ ਹੈ ਜੀ, ਉਹਦੇ ਵਾਸਤੇ, ਸਾਰਿਆਂ ਵਾਸਤੇ, ਤੁਹਾਡੇ ਵਾਸਤੇ ਸਫੀਸ਼ੀਐਂਟ ਆ। ਅੱਜ ਆਪਾਂ ਇਹ ਵੀਡੀਓ ਦੇ ਵਿੱਚ ਮਾਰਚ ਦੇ ਕਰੰਟ ਅਫੇਅਰ ਕਰਾਂਗੇ। ਇਹਦੇ ਵਿੱਚ ਤੁਹਾਡੇ ਚਾਰ ਦਿਨਾਂ ਦੇ ਕਰੰਟ ਅਫੇਅਰ ਆ ਸੋਹਣਿਓ, ਅੱਠ ਤੋਂ ਲੈ ਕੇ ਗਿਆਰਾਂ ਤਰੀਕ ਤੱਕ ਦੇ, ਜਿਹੜੇ ਕਿ ਮੋਸਟ ਇੰਪੋਰਟੈਂਟ ਕਰੰਟ ਅਫੇਅਰ ਆ ਰਾਜੇ। ਮੈਂ ਦੇਖੋ ਦੁਬਾਰੇ ਫੇਰ ਤੁਹਾਨੂੰ ਉਹੀ ਗੱਲ ਕਹਿਣਾ ਚਾਹੁੰਦਾਗਾ ਕਿ ਜਿਹੜੇ ਇਹ ਮੈਂ ਕਰੰਟ ਅਫੇਅਰ ਕਰਵਾ ਰਿਹਾ ਸੋਹਣਿਓ, ਕੋਈ ਇਹ ਨਹੀਂ ਹੈਗਾ ਕਿ ਤੁਹਾਨੂੰ ਮੈਂ ਕੋਈ ਮੈਂ ਦੇਖੋ ਵਿਊ ਵਾਸਤੇ ਤਾਂ ਇਹ ਵੀਡੀਓ ਪਾ ਨਹੀਂ ਰਿਹਾ। ਮੈਂ ਇਹ ਤਾਂ ਪਾ ਰਿਹਾ ਗਾ ਕਿ ਤੁਹਾਡੇ ਤੋਂ ਘੱਟ ਸਮੇਂ ਦੇ ਵਿੱਚ, ਘੱਟ ਟਾਈਮ ਤੁਹਾਡਾ ਲੱਗ ਕੇ ਤੁਹਾਨੂੰ ਵਧੀਆ ਕੰਟੈਂਟ ਮਿਲੇ। ਹੁਣ ਚਾਰ ਦਿਨਾਂ ਦੇ ਕਰੰਟ ਅਫੇਅਰ, ਜੇ ਤੁਸੀਂ ਨਾਰਮਲ ਕਲਾਸਾਂ ਲਾਓਗੇ, ਘੱਟੋ ਘੱਟ ਤੁਹਾਨੂੰ ਘੱਟੋ ਘੱਟ ਨਾ ਵਾਲਾ ਤਾਂ ਤੁਹਾਡੀ ਤਿੰਨ ਘੰਟੇ ਦੀ ਕਲਾਸ ਬਣਦੀ ਹੈ ਇੱਕ ਇੱਕ ਦਿਨ ਦੇ ਕਰੰਟ ਅਫੇਅਰਾਂ ਦੀ। ਤੁਹਾਨੂੰ ਮੈਂ ਚਾਰ ਦਿਨਾਂ ਦੇ ਕਰੰਟ ਅਫੇਅਰ ਕਰਵਾ ਰਿਹਾ, ਸਿਰਫ ਪੰਦਰਾਂ ਤੇ ਸੋਲਾਂ ਜਾਂ ਵੀਹ ਮਿੰਟ ਦੀ ਵੀਡੀਓ ਹੁੰਦੀ ਹੈ ਲਗਭਗ, ਠੀਕ ਹੈ ਜੀ। ਤਾਂ ਕਰਕੇ ਕੋਈ ਵੀ ਕੈਂਡੀਡੇਟ ਇਹ ਕਰੰਟ ਅਫੇਅਰਾਂ ਦੇ ਵਿੱਚੋਂ ਵੀ ਨਾ ਪਲੀਜ਼ ਮੈਨੂੰ ਇਹ ਨਾ ਕਹੇ ਕਿ ਜੀ ਇਹਦੇ 'ਚੋਂ ਛੋਟੀ ਜਿਹੀ ਛੋਟ ਦੇ ਦਿਓ ਜੀ, ਇਹ 'ਚੋਂ ਜੀ ਸਾਨੂੰ ਇੰਪੋਰਟੈਂਟ ਇੰਪੋਰਟੈਂਟ ਕਰਵਾ ਦਿਓ। ਉਹ ਬੱਚੇ ਪਲੀਜ਼ ਰਾਜੇ ਹੁਣੀ ਕਲਾਸ ਛੱਡ ਕੇ ਜਾ ਸਕਦੇ ਆ। ਜਿਹੜੇ ਬੱਚੇ ਨੇ ਰਾਜੇ ਭਰਤੀ ਹੋਣਾਗਾ, ਪਲੀਜ਼ ਕੋਈ ਵੀ ਕੈਂਡੀਡੇਟ ਮੈਨੂੰ ਇਹ ਨਾ ਕਹੇ ਜੀ ਸਰ ਸਿਲੇਬਸ ਜੀ ਆਊਟ ਆਫ ਕਰਾਈ ਜਾਂਦੇ ਹੋ ਜੀ, ਆਹ ਚੀਜ਼ ਔਖੀ ਹੈ ਜੀ, ਆਹ ਚੀਜ਼ ਸੌਖੀ ਹੈ। ਦੇਖੋ, ਇੰਨਾ ਮੈਂ ਤੁਹਾਨੂੰ ਗਾਰੰਟੀ ਨਾਲ ਕਹਿ ਰਿਹਾ ਕਿ ਜਿਹੜਾ ਮੈਥ ਮੈਂ ਕਰਵਾਤਾ, ਜਿਹੜੇ ਤੁਹਾਨੂੰ ਇੰਗਲਿਸ਼ ਮੈਂ ਕਰਵਾਊਂਗਾ, ਠੀਕ ਹੈ ਜੀ, ਜੇ ਉਹ ਨਾ ਦਿਮਾਗ ਦੇ ਵਿੱਚ ਪਈ ਰਾਜੇ, ਉਹ ਮੇਰੀ ਜ਼ਿੰਮੇਵਾਰੀ ਹੈ। ਸੌ ਪਰਸੈਂਟ ਤੁਹਾਡੇ ਦਿਮਾਗ ਦੇ ਵਿੱਚ ਪਾ ਕੇ ਤੋਰੂੰਗਾ ਹਰੇਕ ਚੀਜ਼ ਮੈਂ, ਠੀਕ ਹੈ ਜੀ। ਚਲੋ, ਜੇ ਕੋਈ ਕੈਂਡੀਡੇਟ ਰਾਜੇ ਬੈਚ ਲੈਣਾ ਚਾਹੁੰਦਾ, ਉਹ ਆਪਣੀ ਐਪ ਤੋਂ ਲੈ ਸਕਦਾ ਗਾ। ਦੀਪ ਭੁੱਲਰ ਐਜੂਕੇਸ਼ਨ ਦਾ ਐਪ ਆਪਣੀ। ਜਿਹੜੇ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਆ ਕਲਾਸ ਪਲੱਸ ਤੇ O R G code fill ਕਰਨਾ ਡਬਲ ਐਕਸ ਰੈਮ, ਠੀਕ ਹੈ ਜੀ। ਤੇ ਆਪਣੇ ਕੋਲੇ ਰਾਜੇ ਲਿਮਟਿਡ ਜੇ ਬੈਚ ਹੀ ਚੱਲਦੇ ਹੁੰਦੇ ਆ, ਜਿਵੇਂ ਪੰਜਾਬ ਪੁਲਿਸ ਹੋ ਗਿਆ, ਬੀਡੀਓ, ਪਟਵਾਰੀ, ਠੀਕ ਹੈ ਜੀ। ਗਰੁੱਪ ਡੀ ਵਾਸਤੇ ਆਲ ਪੰਜਾਬ ਐਗਜ਼ਾਮ ਵੀ ਲੈ ਸਕਦੇ ਹੋ, ਠੀਕ ਹੈ ਜੀ, ਤੇ ਆਲ ਕਲਰਕ ਐਗਜ਼ਾਮ। ਇਹ ਬੈਚਾਂ ਦੇ ਵਿੱਚ ਤੁਸੀਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ। ਚਲੋ ਜੀ, ਪਹਿਲੇ ਪ੍ਰਸ਼ਨ ਦੀ ਗੱਲ ਕਰਦੇ ਰਹੇ। ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ, ਇਹ ਪ੍ਰਸ਼ਨ ਪਟਵਾਰੀ ਦੇ ਪੇਪਰ ਦੇ ਵਿੱਚ ਆਇਆ ਹੋਇਆ ਸੋਹਣਿਓ। ਪਟਵਾਰੀ ਦਾ ਪੇਪਰ ਹੋਇਆ ਸੀ ਜਿਹੜਾ ਇੱਕ ਤਾਂ ਦੋ ਹਜ਼ਾਰ ਇੱਕੀ ਵਾਲਾ ਹੋਇਆ ਸੀ, ਦੂਜਾ ਜਿਹੜਾ ਕੈਪਟਨ ਸਾਹਿਬ ਨੇ ਕਰੀ ਸੀ ਜਦੋਂ ਭਰਤੀ, ਉਦੋਂ ਜਿਹੜੀ ਪਟਵਾਰੀਆਂ ਦੀ ਭਰਤੀ ਸੀ, ਉਹਦੇ ਵਿੱਚ ਇਹ ਪੇਪਰ ਆਇਆ ਸੀ ਕਿ ਨਾਟੋ ਦਾ ਸੰਬੰਧ ਕਿਹਦੇ ਨਾਲ ਹੈ। ਤਾਂ ਨਾਟੋ ਦਾ ਸੰਬੰਧ ਫੌਜ ਦੇ ਨਾਲ ਹੈ ਰਾਜੇ, ਡਿਫੈਂਸ ਦੇ ਨਾਲ ਸੰਬੰਧ ਹੈਗਾ ਨਾਟੋ ਦਾ, ਠੀਕ ਹੈ ਜੀ। ਤਾਂ ਇਹ ਕਹਿੰਦੇ ਰਾਜੇ ਬੱਤੀਵਾਂ ਮੈਂਬਰ ਬਣ ਗਿਆ ਨਾਟੋ ਦੇ ਵਿੱਚ, ਇੱਕ ਨਵਾਂ ਦੇਸ਼ ਸ਼ਾਮਲ ਹੋ ਗਿਆ। ਬੱਤੀਵਾਂ ਮੈਂਬਰ ਕਿਹੜਾ ਬਣ ਗਿਆ ਨਾਟੋ ਦਾ? ਨਾਟੋ ਦੀ ਫੁੱਲ ਫਾਰਮ ਦੇਖ ਲਓ, ਨਾਰਥ ਅਟਲਾਂਟਿਕ ਟ੍ਰੀਟੀ ਆਰਗੇਨਾਈਜੇਸ਼ਨ, ਠੀਕ ਹੈ ਜੀ। ਨਾਟੋ ਦਾ ਬੱਤੀਵਾਂ ਮੈਂਬਰ ਕੌਣ ਬਣ ਗਿਆ? ਤੁਹਾਨੂੰ ਹੁਣ ਬਹੁਤ ਬੱਚਿਆਂ ਨੇ ਯਾਦ ਆਇਆ ਹੋਣਾ ਕਿ ਸਰ ਤੁਸੀਂ ਪਿਛਲੀ ਵਾਰ ਸਾਨੂੰ ਇੱਕ ਵੀਡੀਓ ਦੇ ਵਿੱਚ ਕਰਵਾ ਕੇ ਗਏ ਸੀ ਕਿ ਨਾਟੋ ਦੇ ਵਿੱਚ ਇਕੱਤੀਵਾਂ ਦੇਸ਼ ਸ਼ਾਮਲ ਹੋ ਗਿਆ। ਤਾਂ ਇਕੱਤੀਵਾਂ ਦੇਸ਼ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਰਾਜੇ, ਦੋ ਹਜ਼ਾਰ ਤੇਈ ਦੇ ਵਿੱਚ ਸ਼ਾਮਲ ਹੋਇਆ ਸੀ ਇਕੱਤੀਵਾਂ ਦੇਸ਼। ਇਹ ਵੀ ਤੁਹਾਨੂੰ ਕਰੰਟ ਅਫੇਅਰ ਕਰਵਾਇਆ ਹੋਇਆ ਮੈਂ। ਉਹ ਹੋਇਆ ਸੀ ਰਾਜੇ ਆਪਣਾ ਫਿਨਲੈਂਡ। ਹੁਣ ਜਿਹੜਾ ਬੱਤੀਵਾਂ ਦੇਸ਼ ਬਣ ਗਿਆ, ਉਹ ਬਣ ਗਿਆ ਜੀ ਸਵੀਡਨ।
ਸਵੀਡਨ ਨਾਟੋ ਦੇ ਵਿੱਚ ਸ਼ਾਮਲ ਹੋਣ ਵਾਲਾ ਜੀ ਬੱਤੀਵਾਂ ਦੇਸ਼ ਬਣ ਗਿਆ, ਇਹ ਗੱਲ ਯਾਦ ਰੱਖਣੀ ਹੈ। ਬਾਕੀ ਨਾਟੋ ਨਾਲ ਰਿਲੇਟਡ ਹੋਰ ਪ੍ਰਸ਼ਨ ਇੰਪੋਰਟੈਂਟ ਆ, ਉਹ ਦੇਖ ਲੈਣ, ਡਿਸਕਸ਼ਨ ਕਰਦੇ ਹਾਂ। ਦੇਖੋ ਜੀ, ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਫਿਨਲੈਂਡ ਸੀ, ਇਹ ਇਕੱਤੀਵਾਂ ਮੈਂਬਰ ਬਣ ਗਿਆ ਸੀ ਨਾਟੋ ਦੇ ਵਿੱਚ ਸ਼ਾਮਲ ਹੋਣ ਵਾਲਾ, ਠੀਕ ਹੈ ਜੀ। ਤੇ ਇਸਟੈਬਲਿਸ਼ ਕਦੋਂ ਹੋਈ ਸੀ, ਨਾਟੋ ਬਣੀ ਸੀ ਕਦੋਂ, ਸੰਸਥਾ ਬਣੀ ਸੀ ਰਾਜੇ? ਇਹ ਸੰਸਥਾ ਬਣੀ ਸੀ ਉੱਨੀ ਸੌ ਉਣੰਜਾ ਦੇ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ ਇਹਦੇ ਵਿੱਚ ਟੋਟਲ ਮੈਂਬਰ ਬੱਤੀ ਹੈ ਤੇ ਜਿਹੜਾ ਇਹਦਾ ਹੈੱਡ ਹੈਗਾ ਉਹ ਹੈਗਾ ਜੈਂਸ, ਜੀਨਸ ਵੀ ਕਹਿੰਦੇ, ਸਟੋਲਟਨਬਰਗ, ਠੀਕ ਹੈ ਜੀ। ਇਹ ਰਾਜੇ ਦੇਖੋ ਪ੍ਰਸ਼ਨ ਤੁਹਾਨੂੰ ਇਹਦੇ ਵਿੱਚੋਂ ਜਿੰਨੇ ਪ੍ਰਸ਼ਨ ਵੀ, ਜਿਹੜਾ ਵੀ ਬੱਚਾ ਵੀ ਰਾਜੇ ਪੇਪਰਾਂ ਦੀ ਤਿਆਰੀ ਕਰਦਾ, ਉਹਨੂੰ ਪਤਾ ਹੋਊਗਾ ਕਿ ਕੰਟੈਂਟ ਦੇ ਵਿੱਚ ਕਿੰਨਾ ਕੁ ਦਮ ਹੈਗਾ, ਠੀਕ ਹੈ ਜੀ। ਕਰੰਟ ਅਫੇਅਰ ਦੀ ਟੈਨਸ਼ਨ ਤੁਸੀਂ ਮੇਰੇ ਤੇ ਛੱਡ ਦਿਓ, ਤੁਸੀਂ ਸਿਰਫ ਪੜ੍ਹਨ ਦੀ ਟੈਨਸ਼ਨ ਲਓ। ਚਲੋ ਜੀ, ਹੁਣ ਐਕਸਰਸਾਈਜ਼ ਆ ਗਈ। ਕਹਿੰਦੇ ਇੱਕ ਜੀ ਇੱਕ ਸੀ ਏ ਡਿਫੈਂਡਰ ਦੋ ਹਜ਼ਾਰ ਚੌਵੀ ਦੀ ਐਕਸਰਸਾਈਜ਼ ਹੋਈ ਹੈ, ਠੀਕ ਹੈ ਜੀ। ਦੋ ਹਜ਼ਾਰ ਚੌਵੀ ਦੀ ਐਕਸਰਸਾਈਜ਼ ਹੋਈ ਹੈ। ਇਹ ਐਕਸਰਸਾਈਜ਼ ਇੰਡੀਆ ਦੀ ਹੋਈ ਹੈ ਤੇ ਇੰਡੀਆ ਨਾਲ ਕਿਹੜਾ ਦੇਸ਼ ਆ ਰਾਜੇ ਜਿਹਨੇ ਇਹਦੇ ਵਿੱਚ ਭਾਗ ਲਿੱਤਾ ਗਾ? ਠੀਕ ਹੈ ਜੀ। ਸੀ ਏ ਡਿਫੈਂਡਰ ਦੋ ਹਜ਼ਾਰ ਚੌਵੀ ਦੀ ਜਿਹੜੀ ਐਕਸਰਸਾਈਜ਼ ਹੋਈ ਹੈ, ਠੀਕ ਹੈ ਜੀ, ਤਾਂ ਇਹਦੇ ਵਿੱਚ ਸੀ ਦਾ ਮਤਲਬ ਸਮੁੰਦਰ, ਕਹਿਣ ਦਾ ਮਤਲਬ ਕਿ ਇਹ ਇੱਕ ਨੇਵੀ ਐਕਸਰਸਾਈਜ਼ ਹੈ ਸੋਹਣਿਓ, ਇੱਕ ਨੇਵੀ ਐਕਸਰਸਾਈਜ਼ ਹੈਗੀ। ਇਹ 'ਚ ਇੰਡੀਆ ਦੇ ਨਾਲ ਹੋਰ ਕਿਹੜਾ ਰਾਜ ਹੈ ਭਾਈ ਸਾਹਿਬ ਜਿਹਨੇ ਇਹਦੇ ਵਿੱਚ ਭਾਗ ਲਿੱਤਾ? ਇਹ ਹੈਗਾ ਅਮਰੀਕਾ, ਇਹ ਹੈਗਾ ਅਮਰੀਕਾ, ਜਿਹਨੂੰ ਆਪਾਂ ਯੂ ਐਸ ਏ ਵੀ ਕਹਿ ਦਿੰਦੇ ਆ। ਚਲੋ ਜੀ, ਹੁਣ ਦੇਖੋ ਜੀ, ਆਹ ਵੀ ਬਹੁਤ ਜ਼ਿਆਦਾ ਮਹੱਤਵਪੂਰਨ ਹੈਗੀਆਂ, ਇਹ ਵੀ ਧਿਆਨ ਨਾਲ ਦੇਖਣੀਆਂ। ਬੱਜਰ ਪਹਾੜ ਵੀ ਆਪਾਂ ਰਾਜੇ ਕਿਹਨਾਂ ਨਾਲ ਕਰਦੇ ਹਾਂ? ਕੋਪ ਇੰਡੀਆ ਏਅਰ ਫੋਰਸ ਨਾਲ। ਇਹ ਵੀ ਸਾਰੀਆਂ ਆਪਾਂ ਅਮਰੀਕਾ ਦੇ ਨਾਲ ਹੀ ਕਰਦੇ ਹਾਂ। ਜਿਹੜੀ ਆਹ ਚੀਜ਼ ਹੈ ਰਾਜੇ ਅਲੱਗ ਤੋਂ ਹੈ, ਇਸ ਤੋਂ ਪੁੱਛਿਆ ਜਾ ਸਕਦਾ ਕਿ ਭਾਰਤ ਸ਼ਕਤੀ ਐਕਸਰਸਾਈਜ਼ ਹੋਈ ਹੈ, ਅਮਰੀਕਾ ਨਾਲ ਨਹੀਂ ਹੋਈ, ਇਹ ਆਪਣੀ ਆਪ ਦੀ ਐਕਸਰਸਾਈਜ਼ ਹੀ ਹੈ ਸੋਹਣਿਓ। ਭਾਰਤ ਸ਼ਕਤੀ ਐਕਸਰਸਾਈਜ਼ ਜਿਹੜੀ ਇਹ ਪੋਖਰਨ ਦੇ ਵਿੱਚ ਹੋਈ, ਜਿੱਥੇ ਪਰਮਾਣੂ ਆਪਾਂ ਉਹ ਕਰਿਆ ਸੀ ਨਾ, ਪਰਮਾਣੂ ਦੀ ਖੋਜ ਕਰੀ ਸੀ, ਪਰਮਾਣੂ ਬੰਬ ਤਿਆਰ ਕੀਤਾ ਸੀ ਆਪਦਾ ਚੋਰੀਓਂ ਆਪਾਂ, ਉਹ ਪੋਖਰਨ ਹੋਇਆ ਜਿਹੜਾ ਰਾਜਸਥਾਨ ਦੇ ਵਿੱਚ ਹੈਗਾ। ਇਹ ਭਾਰਤ ਸ਼ਕਤੀ ਹੈ, ਠੀਕ ਹੈ ਜੀ। ਬੱਜਰ ਭਾਰਤ ਤੇ ਕੋਪ ਆਪਣੀ ਆਹ ਸਪੈਸ਼ਲ ਫੋਰਸ, ਏਅਰ ਫੋਰਸ, ਇਹ ਦੋਨੇ ਆਪਾਂ ਯੂ ਐਸ ਏ ਦੇ ਨਾਲ ਹੀ ਕਰਦੇ ਹਾਂ। ਚਲੋ ਜੀ, ਹੁਣ ਕੀ ਕਹਿੰਦੇ ਆ? ਕਹਿੰਦੇ ਜੀ ਕੈਬਨਿਟ ਨੇ ਅਪਰੂਵਲ ਦੇਤੀ। ਕੈਬਨਿਟ ਨੇ ਕੀ ਦਿੱਤੀ? ਅਪਰੂਵਲ ਦੇਤੀ ਕਿ ਭਾਈ ਇੱਕ ਆਪਾਂ ਨਵਾਂ ਕੀ ਕਰ ਰਹੇ ਹਾਂ ਜੀ, ਸਿਸਟਮ ਸ਼ੁਰੂ ਕਰ ਰਹੇ ਹਾਂ, which mission promote to A I. A I ਦਾ ਮਤਲਬ ਹੁੰਦਾ ਰਾਜੇ ਆਰਟੀਫਿਸ਼ਲ ਇੰਟੈਲੀਜੈਂਸ, ਆਰਟੀਫਿਸ਼ਲ ਇੰਟੈਲੀਜੈਂਸ। ਹੁਣ ਬੱਚੇ ਕਹਿਣਗੇ ਜੀ ਆਰਟੀਫਿਸ਼ਲ ਇੰਟੈਲੀਜੈਂਸ ਕੀ ਹੁੰਦਾ? ਇਹ ਰਾਜੇ ਤੁਸੀਂ ਦੇਖਣਾ ਰੋਬੋਟ ਦੇਖਿਆ ਤੁਸੀਂ ਰੋਬੋਟ? ਰੋਬੋਟ ਹੁਣ ਤੁਹਾਨੂੰ ਪਤਾ ਹੈਗਾ ਕਿ ਕਿਸੇ ਥਾਂ ਤੇ ਆਪਾਂ ਪੜ੍ਹ ਕੇ ਤਾਂ ਗਏ ਹਾਂ ਜੀ, ਆਹ ਰੋਬੋਟ ਹੈਗਾ, ਇਹ ਦਿਸ਼ਾ ਦੱਸਦਾ, ਐਂ ਕਰਦਾ, ਰੋਬੋਟ ਜਿਵੇਂ ਹੁੰਦੇ ਆ ਬਣਾਏ ਵੇ, ਠੀਕ ਹੈ ਜੀ। ਉਹ ਰੋਬੋਟ ਆ ਜਿਹੜੇ ਉਹ ਏ ਆਈ 'ਤੇ ਕੰਮ ਕਰਦੇ ਹੁੰਦੇ ਆ, ਆਰਟੀਫਿਸ਼ਲ ਇੰਟੈਲੀਜੈਂਸੀ 'ਤੇ ਕੰਮ ਕਰਦੇ ਆ। ਉਵੇਂ ਜਿਵੇਂ ਰਾਜੇ ਕਿਹੜੇ ਕਿਹੜਾ ਮੰਤਰੀ ਮੰਡਲ ਹੈ ਜਿਹੜਾ ਆਪਣਾ, ਠੀਕ ਹੈ ਜੀ, ਉਹਨਾਂ ਨੇ ਭਾਰਤ ਵਿੱਚ ਏ ਆਈ ਇਨੋਵੇਸ਼ਨ ਇਕੋਸਿਸਟਮ ਲਈ ਕਿਹੜੇ ਮਿਸ਼ਨ ਨੂੰ ਮਨਜ਼ੂਰੀ ਦਿੱਤੀ? ਠੀਕ ਹੈ ਜੀ, ਏ ਆਈ ਵਾਸਤੇ ਕਿ ਵੱਧ ਤੋਂ ਵੱਧ ਆਪਾਂ ਏ ਆਈ ਨੂੰ ਡਿਵੈਲਪ ਕਰਨਾ ਹੈਗਾ। ਇਹ ਕਰੀਏ ਜੀ ਆਪਣਾ ਇੰਡੀਆ ਏ ਆਈ ਮਿਸ਼ਨ, ਠੀਕ ਹੈ ਜੀ। ਇਹ ਐਂ ਯਾਦ ਕਰਨਾ ਪਊਗਾ ਤੁਹਾਨੂੰ।
ਇਸ ਤੋਂ ਬਾਅਦ ਆਹ ਪ੍ਰਸ਼ਨ ਨੂੰ ਤੁਸੀਂ ਦੋ ਸੌ ਪਰਸੈਂਟ ਕੈਟਾਗਰੀ ਦੇ ਵਿੱਚ ਸਾਰੇ ਨੂੰ ਦੋ ਸੌ ਪਰਸੈਂਟ 'ਚ ਹੀ ਰੱਖਣਾ। ਜਿਹੜਾ ਮੈਂ ਤੁਹਾਨੂੰ ਕਹਿ ਤਾ ਉਹ ਤਾਂ ਪੱਕਾ ਹੀ ਆਊਗਾ। ਪਹਿਲਾ ਤੇ ਆਹ ਪ੍ਰਸ਼ਨ ਤਾਂ ਪੱਕਾ ਹੀ ਹੈ, ਆਉਣਗੇ ਤਾਂ ਇਹ ਵੀ ਜਿਹੜੇ ਮੈਨੂੰ ਪਤਾ ਕਿ ਪੱਕੇ ਹੀ ਮਿਲਣਗੇ ਤੁਹਾਨੂੰ ਸੌ ਪਰਸੈਂਟ। ਠੀਕ ਹੈ ਜੀ, ਦੋ ਤੋਂ ਵੱਧ ਸ਼ਿਫਟਾਂ ਦੇ ਵਿੱਚ ਵੀ ਹੋ ਸਕਦੇ ਆ। ਕਹਿੰਦੇ ਕਿਹੜਾ ਉੱਤਰੀ ਪੂਰਬੀ ਰਾਜ ਹੈ ਰਾਜੇ ਜਿੱਥੇ ਸੇਲਾ ਸੁਰੰਗ ਬਣਾਈ ਗਈ ਹੈ? ਕਿਹੜੀ ਸੁਰੰਗ ਬਣਾਈ ਗਈ ਹੈ? ਸੇਲਾ ਸੁਰੰਗ ਬਣਾਈ ਗਈ ਹੈ। ਕਿਹੜਾ ਉਹ ਉੱਤਰੀ ਪੂਰਬੀ ਰਾਜ ਹੈ? ਉੱਤਰੀ ਪੂਰਬੀ ਰਾਜ ਤੁਹਾਡਾ ਹੈਗਾ ਜੀ ਅਰੁਣਾਚਲ ਪ੍ਰਦੇਸ਼। ਅਰੁਣਾਚਲ ਪ੍ਰਦੇਸ਼ ਦੇ ਵਿੱਚ ਸੋਹਣਿਓ ਇਹ ਜਿਹੜੀ ਸੁਰੰਗ ਹੈਗੀ ਇਹ ਬਣਾਈ ਗਈ ਹੈ। ਬਾਹਲਾ ਇਹਦੇ 'ਚ ਡੀਪਲੀ ਜਾਣ ਦੀ ਲੋੜ ਨਹੀਂ ਜੀ, ਕਿੰਨੀ ਲੰਬਾਈ ਹੈ, ਕਿੰਨੀ ਚੌੜਾਈ ਹੈ, ਸੋ ਤੋਂ ਬਾਅਦ ਡਾਇਰੈਕਟ ਇੰਨੀ ਪੁੱਛਿਆ ਜਾਊਗਾ। ਇਸ ਤੋਂ ਬਾਅਦ ਆਹ ਪ੍ਰਸ਼ਨ ਆਪਣੇ ਵਾਸਤੇ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਆ। ਦੇਖੋ, ਹੁਣ ਤੁਹਾਨੂੰ ਪਤਾ ਹੋਣਾ ਕਿ ਕਿਸਾਨ ਆਪਣੇ ਧਰਨੇ 'ਤੇ ਗਏ ਸੀ, ਹੈ ਨਾ? ਕਿਸਾਨ ਆਪਣੇ ਧਰਨੇ 'ਤੇ ਗਏ ਸੀ, ਪਹਿਲਾਂ ਵੀ ਆਪਾਂ ਕਿੰਨਾ ਟਾਈਮ ਧਰਨੇ 'ਤੇ ਬੈਠੇ ਰਹੇ ਹਾਂ, ਉਹ ਸਾਰਾ ਕਾਰਨ ਹੁੰਦਾ ਸੀ ਐਮ ਐਸ ਪੀ ਦਾ। ਹੁਣ ਬਹੁਤ ਜਦੋਂ ਤੇ ਪੱਤਰਕਾਰ ਪੁੱਛਦੇ ਸੀ ਕਿਸਾਨਾਂ ਨੂੰ ਜੀ ਵਿੱਚ ਕਿ ਐਮ ਐਸ ਪੀ ਕੀ ਹੈ, ਮੈਂ ਕਹਿੰਦਾ ਜੇ ਸੌ ਕਿਸਾਨ ਜਾਂਦਾ ਸੀ, ਸੌ ਕਿਸਾਨਾਂ ਦੇ ਵਿੱਚੋਂ ਤਿੰਨ ਜਾਂ ਚਾਰ ਨੂੰ ਪਤਾ ਹੁੰਦਾ ਸੀ ਕਿ ਐਮ ਐਸ ਪੀ ਕੀ ਚੀਜ਼ ਹੈਗੀ। ਹੁਣ ਤੁਹਾਨੂੰ ਅੱਜ ਧਿਆਨ ਨਾਲ ਸੁਣਨਾ, ਕਈ ਵਾਰ ਤੋਂ ਕੋਈ ਕੱਲ੍ਹ ਨੂੰ ਪੁੱਛ ਲੇ ਕਿ ਜੀ ਕਿਸਾਨ ਐਮ ਐਸ ਪੀ ਦੇ ਮਾਰੇ ਫਿਰਦੇ ਆ, ਕਿਸਾਨਾਂ ਦਾ ਐਮ ਐਸ ਪੀ ਉਹਨਾਂ ਦਾ ਹੱਕ ਹੈ, ਉਹ ਕੀ ਚੀਜ਼ ਹੁੰਦੀ ਹੈ। ਦੇਖੋ, ਐਮ ਐਸ ਪੀ ਦੀ ਫੁੱਲ ਫਾਰਮ ਦੇਖ ਲਓ ਰਾਜੇ। ਐਮ ਐਸ ਪੀ ਦੀ ਫੁੱਲ ਫਾਰਮ ਹੈਗੀ ਹੈਗੀ ਮਿਨੀਮਮ ਸਪੋਰਟ ਪ੍ਰਾਈਸ। ਇਹਦਾ ਮਤਲਬ ਘੱਟੋ ਘੱਟ ਸਮਰਥਨ ਮੁੱਲ। ਹੁਣ ਦੇਖੋ ਜੀ, ਇਹ ਕੀ ਚੀਜ਼ ਹੁੰਦੀ ਹੈ? ਜਿਵੇਂ ਹੁਣ ਆਪਣੀ ਕਣਕ ਹੈ ਜੇ ਕਣਕ ਦਾ ਆਪਣਾ ਪਤਾ ਕਿ ਕਣਕ ਦਾ ਆਪਣਾ ਰੇਟ ਦੋ ਹਜ਼ਾਰ ਪਲੱਸ ਹੈਗਾ ਅੱਜ ਦੇ ਸਮੇਂ ਵਿੱਚ। ਇਹ ਜਿਹੜਾ ਹੈਗਾ ਇਹ ਸਰਕਾਰ ਵੱਲੋਂ ਨਿਰਧਾਰਤ ਕੀਤਾ ਹੋਇਆ ਰੇਟ ਹੈਗਾ। ਸਰਕਾਰ ਵੱਲੋਂ ਇਹ ਰੇਟ ਨਿਰਧਾਰਤ ਕੀਤਾ ਹੋਇਆ, ਇਹਨੂੰ ਆਪਾਂ ਐਮ ਐਸ ਪੀ ਕਹਿੰਦੇ ਹਾਂ। ਸਰਕਾਰ ਨੇ ਇੱਕ ਰੇਟ ਰੱਖਤਾ ਕਿ ਭਾਈ ਸਾਹਿਬ ਜਿਹੜੀ ਆਹ ਕਣਕ ਹੈਗੀ ਇਹ ਤੁਹਾਡੀ ਦੋ ਹਜ਼ਾਰ ਦੀ ਵਿਕੂਗੀ, ਇਹ ਆਪਣਾ ਐਮ ਐਸ ਪੀ ਹੈ। ਕਹਿੰਦਾ ਮਤਲਬ ਮਿਨੀਮਮ ਸਪੋਰਟ ਪ੍ਰਾਈਜ਼ ਹੈ ਕਿ ਘੱਟੋ ਘੱਟ ਇੰਨੇ ਰੇਟ 'ਤੇ ਤਾਂ ਤੁਹਾਡੀ ਕਣਕ ਵਿਕੂਗੀ ਵਿਕੂਗੀ, ਵੱਧ ਤੁਸੀਂ ਜਿੰਨੀ ਮਰਜ਼ੀ ਵੇਚ ਦਿਓ, ਵੱਧ ਤੁਸੀਂ ਜਿੰਨੀ ਮਰਜ਼ੀ ਵੇਚ ਦਿਓ, ਪਰ ਘੱਟ ਤੋਂ ਘੱਟ ਇੰਨੇ ਮੁੱਲ 'ਤੇ ਤੁਹਾਡੀ ਕਣਕ ਵਿਕੂਗੀ। ਠੀਕ ਹੈ ਜੀ। ਪੰਜਾਬ ਅਤੇ ਹਰਿਆਣਾ ਦੇ ਵਿੱਚ ਤਾਂ ਹੀ ਜ਼ਮੀਨਾਂ ਦੇ ਠੇਕੇ ਜ਼ਿਆਦੇ ਆ, ਕਿਸਾਨ ਇੱਥੋਂ ਦੇ ਤਾਂ ਕਰਕੇ ਵਧੀਆ ਲੀੜਾ ਕੱਪੜਾ ਪਾਉਂਦੇ ਆ, ਵਧੀਆ ਗੱਡੀਆਂ, ਉਹਦਾ ਕਾਰਨ ਐਮ ਐਸ ਪੀ ਹੈਗਾ। ਠੀਕ ਹੈ ਜੀ। ਅਤੇ ਉਹਦੇ ਐਮ ਐਸ ਪੀ ਦਾ ਰੋਲ ਹੈਗਾ। ਹੁਣ ਕਹਿੰਦੇ ਮੰਤਰੀ ਮੰਡਲ ਨੇ ਦੋ ਹਜ਼ਾਰ ਚੌਵੀ ਤੇ ਪੱਚੀ ਦੇ ਸੀਜ਼ਨ ਲਈ ਕੱਚੇ ਜੂਟ ਦੇ, ਜਿਹਨੂੰ ਆਪਾਂ ਰਾਅ ਜੂਟ ਕਹਿ ਦਿੰਦੇ ਹਾਂ, ਠੀਕ ਹੈ ਜੀ, ਘੱਟੋ ਘੱਟ ਸਮਰਥਨ ਮੁੱਲ ਵਿੱਚ ਕਿੰਨੇ ਰੁਪਏ ਦਾ ਵਾਧਾ ਕੀਤਾ? ਤਾਂ ਰਾਜੇ ਇਹਨਾਂ ਨੇ ਕਰਤਾ ਦੋ ਸੌ ਪਚਾਸੀ ਰੁਪਏ ਦਾ ਵਾਧਾ ਕਰਤਾ। ਠੀਕ ਹੈ ਜੀ, ਦੋ ਸੌ ਪਚਾਸੀ ਰੁਪਏ ਦਾ ਵਾਧਾ ਕਰਤਾ। ਦੇਖੋ ਜੀ, ਇੱਕ ਗੱਲ ਹੋਰ ਪੇਪਰ ਦੇ ਵਿੱਚ ਪੁੱਛੀ ਗਈ ਸੀ ਪਟਵਾਰੀਆਂ ਦੇ ਵਿੱਚ, ਜਿਹੜੇ ਐਮ ਐਸ ਪੀ ਆਪਣੀ ਮਿਨੀਮਮ ਮਿਨੀਮਮ ਸਪੋਰਟ ਪ੍ਰਾਈਸ, ਠੀਕ ਹੈ ਜੀ, ਜਿਹੜਾ ਇਹਦਾ ਰੇਟ ਰੱਖਣਾ, ਜਿਵੇਂ ਹੁਣ ਕਣਕ ਦਾ ਰੇਟ ਭਾਈ ਦੋ ਹਜ਼ਾਰ ਰੱਖਿਆ ਹੋਇਆ ਹੈਗਾ, ਠੀਕ ਹੈ ਜੀ, ਆਪਣੇ ਕਣਕ ਦਾ ਰੇਟ ਦੋ ਹਜ਼ਾਰ ਰੱਖਿਆ ਹੋਇਆ, ਇਹ ਹੁਣ ਦੋ ਹਜ਼ਾਰ ਰੇਟ ਰੱਖਿਆ ਕਿਹਨੇ ਹੈਗਾ? ਜੇ ਸੋਥੋਂ ਕੀ ਪੁੱਛ ਲਏ ਭਾਈ ਕਿ ਜਿਹੜਾ ਇਹ ਦੋ ਹਜ਼ਾਰ ਰੇਟ ਹੈਗਾ ਇਹ ਕਿਹਨੇ ਰੱਖਿਆ ਹੈਗਾ, ਤਾਂ ਬਹੁਤ ਕੈਂਡੀਡੇਟਾਂ ਨੂੰ ਪਤਾ ਨਹੀਂ ਹੋਣਾ। ਇਹ ਜਿਹੜਾ ਐਮ ਐਸ ਪੀ ਨਿਰਧਾਰਤ ਕਰਦੀ ਹੈ ਕਿ ਭਾਈ ਐਤਕੀ ਝੋਨੇ ਦਾ ਰੇਟ ਇੰਨਾ ਹੋਊਗਾ, ਕਣਕ ਦਾ ਰੇਟ ਇੰਨਾ ਹੋਊਗਾ, ਇਹ ਸੀ ਏ ਸੀ ਪੀ ਕਰਦੀ ਹੈ। ਸੀ ਏ ਸੀ ਪੀ ਦੀ ਫੁੱਲ ਫਾਰਮ ਤੁਹਾਨੂੰ ਦੱਸ ਦਿੰਦਾ ਕੀ ਹੈਗੀ। ਇਹਦੀ ਫੁੱਲ ਫਾਰਮ ਹੈਗੀ ਹੈ ਰਾਜੇ Commission for Agriculture Cost and Prices, ਇਹ ਹੈ ਇਹਦੀ full form C A C A P ਦੀ, ਜਿਹੜੀ ਆਪਣੀ ਐਮ ਐਸ ਪੀ ਦੀ ਰੇਟ ਨਿਰਧਾਰਤ ਕਰਦੀ ਹੈ। ਮਿਨੀਮਮ ਸਪੋਰਟ ਪ੍ਰਾਈਸ ਦੇ ਵਿੱਚ ਰਾਜੇ ਅੱਜ ਦੇ ਸਮੇਂ ਵਿੱਚ ਕਹਿੰਦੇ ਤੇਈ ਫਸਲਾਂ ਨੂੰ ਇਨਕਲੂਡ ਕੀਤਾ ਗਿਆ ਇਹਨਾਂ ਨੇ ਸੈਂਟਰ ਗਵਰਨਮੈਂਟ ਵੱਲੋਂ, ਤੇਈ ਫਸਲਾਂ ਨੂੰ। ਆਹ ਯਾਦ ਕਰਨ ਦੀ ਲੋੜ ਨਹੀਂ, ਇੱਕ ਵਾਰ ਸਮਝ ਲਿਓ, ਤੁਹਾਨੂੰ ਪਤਾ ਲੱਗ ਜੂ। ਪੈਡੀ ਮੈਨੇ ਝੋਨਾ, ਕਣਕ, ਮੱਕੀ, ਬਾਜਰਾ, ਜਵਾਰ, ਰਾਗੀ, ਜਵਾਰ ਰਾਗੀ ਕਹਿੰਦੇ ਨੇ ਬਾਰਲੇ, ਬਾਰਲੇ ਜਿਉਂ ਹੁੰਦੇ ਆ, ਠੀਕ ਹੈ ਜੀ। ਗ੍ਰਾਮ ਛੋਲੀਆ ਤੁਸੀਂ ਸਾਰੇ ਦੇਖ ਲਿਓ ਇੱਕ ਵਾਰੀ, ਇੰਨੀਆਂ ਫਸਲਾਂ ਆਪਣੀਆਂ ਆਲ ਸੀਡ। ਇੰਨਾ ਯਾਦ ਕਰ ਲਓ ਕਿ ਕਮਰਸ਼ੀਅਲ ਫਸਲਾਂ ਕਿਹੜੀਆਂ ਆਪਣੀਆਂ, ਕਮਰਸ਼ੀਅਲ ਫਸਲਾਂ ਕਿਹੜੀਆਂ, ਆਇਲ ਸੀਡ ਫਸਲਾਂ ਕਿਹੜੀਆਂ, ਠੀਕ ਹੈ ਜੀ, ਦਾਲਾਂ ਕਿਹੜੀਆਂ ਆਪਣੀਆਂ ਅਤੇ ਅਨਾਜ ਕਿਹੜਾ ਗਾ, ਠੀਕ ਹੈ ਜੀ। ਐਂ ਤੁਹਾਨੂੰ ਪਤਾ ਲੱਗ ਜੂ ਇਹਦੇ ਤੋਂ। ਬਾਕੀ ਥੱਲੇ ਪੰਜਾਬੀ ਦੇ ਵਿੱਚ ਮੈਂਸ਼ਨ ਕੀਤਾ ਹੋਇਆ ਤੁਹਾਡੇ ਵਾਸਤੇ ਮੈਂ। ਹੁਣ ਅਗਲੇ ਤੇ ਆ ਜਾਓ। ਜੰਮੂ ਕਸ਼ਮੀਰ ਵਾਲਾ ਕੋਈ ਵੀ ਪ੍ਰਸ਼ਨ ਤੁਸੀਂ, ਮੈਂ ਪਹਿਲੀ ਦੱਸਤਾ ਆਨਸਰ ਇਹਦਾ, ਜੰਮੂ ਕਸ਼ਮੀਰ ਵਾਲਾ ਕੋਈ ਵੀ ਪ੍ਰਸ਼ਨ ਨਹੀਂ ਛੱਡਣਾ ਤੁਸੀਂ, ਠੀਕ ਹੈ ਜੀ। ਜਦੋਂ ਮੇਰੇ ਯਾਦ ਹੋਈਆਂ ਪਈਆਂ ਸਾਰੀਆਂ ਚੀਜ਼ਾਂ, ਤੁਹਾਡੇ ਵੀ ਯਾਦ ਹੋਣੀਆਂ ਚਾਹੀਦੀਆਂ ਭਾਈ ਸਾਹਿਬ, ਠੀਕ ਹੈ ਜੀ। ਚਲੋ, ਆਪਰੇਸ਼ਨ ਕਾਮਧੇਨੂ ਕਿਸ ਰਾਜ ਦੀ ਪੁਲਿਸ ਦੁਆਰਾ ਚਲਾਇਆ ਗਿਆ ਹੈ? ਆਪਰੇਸ਼ਨ ਕਾਮਧੇਨੂ ਇਹ ਕਿਹੜੀ ਰਾਜ ਦੀ ਸਰਕਾਰ ਨੇ ਚਲਾਇਆ ਸੋਹਣਿਓ? ਇਹ ਚਲਾਇਆ ਜੰਮੂ ਕਸ਼ਮੀਰ ਜੀ, ਜੰਮੂ ਕਸ਼ਮੀਰ ਦੀ ਸਰਕਾਰ ਨੇ ਇਹ ਜਿਹੜਾ ਇੱਕ ਮਿਸ਼ਨ ਹੈਗਾ ਇਹ ਚਲਾਇਆ ਹੈਗਾ। ਚਲੋ ਜੀ, ਹੁਣ ਅਗਲਾ ਕਹਿੰਦੇ ਦਾ ਫਸਟ ਇੰਡੀਅਨ ਸਟੀਮ ਬੋਇਲਰ ਐਕਸਪੋ ਦੋ ਹਜ਼ਾਰ ਚੌਵੀ ਹੈ ਜਿਹੜਾ, ਉਹ ਕਿੱਥੇ ਹੈਲਡ ਕੀਤਾ ਗਿਆ, ਵਿੱਚ state? The first Indian steam boiler expo ਹੈ ਜਿਹੜੀ ਰਾਜੇ, ਇਹ ਇੱਕ ਮੀਟਿੰਗ ਹੈ, ਇਹ ਕਿਹੜੀ ਸਟੇਟ ਦੇ ਵਿੱਚ ਕੀ ਕਰੀ ਗਈ ਹੈ, ਹੈਲਡ ਕੀਤੀ ਗਈ ਹੈ? ਬਾਹਲਾ ਵਿੱਚ ਡੀਪਲੀ ਜਾਣ ਦੀ ਲੋੜ ਨਹੀਂ। ਕਿੱਥੇ ਹੈਲਡ ਕੀਤੀ ਗਈ ਹੈ? ਇਹ ਕਰੀ ਗਈ ਹੈ ਜੀ ਅਸਾਮ ਦੇ ਵਿੱਚ। ਬਸ ਵਨ ਲਾਈਨਰ ਪ੍ਰਸ਼ਨ ਹੈ, ਵਨ ਲਾਈਨਰ ਦੀ ਤਰ੍ਹਾਂ ਯਾਦ ਕਰ ਲਓ। ਜਿਹੜਾ ਕੋਈ ਬਾਹਲਾ ਜ਼ੋਰ ਲਾਉਣ ਵਾਲੀ ਗੱਲ ਹੋ ਗਈ, ਉਹ ਮੈਂ ਤੁਹਾਨੂੰ ਆਪ ਹੀ ਦੱਸ ਦੂੰਗਾ। ਆਹ ਪ੍ਰਸ਼ਨ ਵੀ ਤੁਹਾਨੂੰ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਮਿਲੂਗਾ। ਦੋ ਕਾਰਨ ਹੈ, ਇੱਕ ਮੂਰਤੀ ਬਣਾਈ ਗਈ ਹੈ, ਸਟੈਚੂ ਬਣਾਇਆ ਗਿਆ, ਤੇ ਇੱਕ ਉਹਦਾ ਉਦਘਾਟਨ ਵੀ ਮੋਦੀ ਸਾਹਿਬ ਨੇ ਕੀਤਾ। ਤਾਂ ਫਿਰ ਪ੍ਰਸ਼ਨ ਰਾਜੇ ਮੋਸਟ ਇੰਪੋਰਟੈਂਟ ਕੈਟਾਗਰੀ 'ਚ ਆ ਜਾਂਦਾ। ਕਹਿੰਦੇ ਨਰਿੰਦਰ ਮੋਦੀ ਜੀ ਨੇ ਅਸਾਮ ਦੇ ਵਿੱਚ ਬਹਾਦਰੀ ਦੀ ਮੂਰਤੀ, ਜਿਹਨੂੰ ਆਪਾਂ ਕਹਿੰਦੇ Statue of Valour in the state of Assam, the Statue of Valour dedicated, ਇਹ ਕਿਹਦੀ ਬਹਾਦਰੀ ਨੂੰ ਸਮਰਪਿਤ ਹੈ, ਕਿਹਦੀ ਯਾਦ ਦੇ ਵਿੱਚ ਇਹ ਜਿਹੜਾ ਬਣਾਇਆ ਗਿਆ ਹੈਗਾ ਇਹ ਸਟੈਚੂ? ਤਾਂ ਇਹ ਬਣਾਇਆ ਗਿਆ ਜੀ ਆਪਣਾ ਯੋਧਾ ਲਚਿਤ ਬੋਰਫੁਕਨ ਜੀ ਦੀ ਯਾਦ ਦੇ ਵਿੱਚ। ਹੁਣ ਤੋਂ ਪ੍ਰਸ਼ਨ ਇਹ ਵੀ ਪੁੱਛਿਆ ਜਾ ਸਕਦਾ ਕਿ ਜੇ ਇੱਕ ਤਾਂ ਪ੍ਰਸ਼ਨ ਇਹੀ ਪੁੱਛਿਆ ਜਾ ਸਕਦਾ ਜਿਹੜਾ ਤੁਹਾਨੂੰ ਮੈਂ ਕਰਵਾਤਾ ਕਿ ਭਾਈ ਇਹ ਟੈ ਇਹ ਜਿਹੜਾ ਹੋਇਆ ਬੁੱਤ ਹੈਗਾ, ਇਹ ਕਿਹਦਾ ਹੈਗਾ। ਦੂਜਾ ਤੋਂ ਇਹ ਪੁੱਛ ਸਕਦੇ ਕਿ ਨਰਿੰਦਰ ਮੋਦੀ ਜੀ ਨੇ ਜਿਹੜਾ ਯੋਧਾ ਲਲਿਤ ਜੀ ਦਾ, ਯੋਧਾ ਲਚਿਤ ਜੀ ਦਾ ਜਿਹੜਾ ਸਟੈਚੂ ਆਫ ਬਹਾਦਰੀ ਦਾ ਬਣਾਇਆ ਗਿਆ, ਸਟੈਚੂ ਆਫ ਵੈਲੋਰ ਬਣਾਇਆ ਗਿਆ, ਇਹ ਕਿਹੜੀ ਸਟੇਟ ਦੇ ਵਿੱਚ ਬਣਾਇਆ ਗਿਆ? ਅਸਾਮ ਦੇ ਵਿੱਚ ਬਣਾਇਆ। ਪ੍ਰਸ਼ਨ ਵਾਲਾ ਕਿਵੇਂ ਮਰਜ਼ੀ ਪ੍ਰਸ਼ਨ ਬਣਾ ਸਕਦਾ ਤੁਹਾਡੇ ਵਾਸਤੇ। ਇਹਦੀ ਇੱਕ ਵਾਰੀ ਆਹ ਚੀਜ਼ ਜ਼ਰੂਰ ਯਾਦ ਕਰ ਲਿਓ। ਜਿਹੜੀ ਇਹਦੀ ਹਾਈਟ ਆ ਉਹ ਇੱਕ ਸੌ ਪੱਚੀ ਫੁੱਟ ਹੈਗੀ ਰਾਜੇ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ, ਬਸ ਸਾਰੇ ਆਹੀ ਯਾਦ ਕਰ ਲਓ। ਆਹ ਨਹੀਂ ਤੁਹਾਤੋਂ ਪੁੱਛਿਆ ਜਾਊਗਾ, ਤੁਹਾਨੂੰ ਨਾਲ ਮੈਂ ਡਿਟੇਲ ਦੇ ਵਿੱਚ ਤਾਂ ਲਿਖਤਾ। ਆਹ ਪ੍ਰਸ਼ਨ ਵੀ ਜੰਮੂ ਕਸ਼ਮੀਰ ਨਾਲ ਰਿਲੇਟਡ ਹੈਗਾ। ਕਹਿੰਦੇ which of the following major festival in celebrate Kashmiri Pandit Mahashivratri in Jammu Kashmir? ਕਹਿੰਦੇ ਜਿਹੜੇ ਆਪਣੇ ਕਸ਼ਮੀਰੀ ਪੰਡਤ ਹੈਗੇ, ਕਸ਼ਮੀਰ ਦੇ ਵਿੱਚ ਜਿਹੜੇ ਪੰਡਤ ਰਹਿੰਦੇ ਉਹਨੂੰ ਕਸ਼ਮੀਰੀ ਪੰਡਤ ਕਹਿ ਦਿੰਦੇ ਆ। ਉਹਨਾਂ ਨੇ ਕਹਿੰਦੇ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਇੱਕ ਮਹਾਸ਼ਿਵਰਾਤਰੀ ਮਨਾਈ ਹੈ ਹੁਣ, ਠੀਕ ਹੈ ਜੀ। ਤਾਂ ਜਿਹੜਾ ਉਹ ਮਹਾਸ਼ਿਵਰਾਤਰੀ ਜਿਹੜਾ ਉਹ ਫੈਸਟੀਵਲ ਮਨਾਉਂਦੇ ਹੈਗੇ, ਉਹਨਾਂ ਦਾ ਮੇਜਰ ਕਹਿਣ ਦਾ ਮਤਲਬ ਕਿ ਸਭ ਤੋਂ ਮਹੱਤਵਪੂਰਨ ਤਿਉਹਾਰ ਕਿਹੜਾ ਹੈਗਾ? ਦੇਖੋ, ਜੰਮੂ ਕਸ਼ਮੀਰ ਵਿੱਚ ਮਹਾਸ਼ਿਵਰਾਤਰੀ ਨੂੰ ਕਸ਼ਮੀਰੀ ਪੰਡਤਾਂ ਦੁਆਰਾ ਹੇਠ ਲਿਖੇ ਪ੍ਰਮੁੱਖ ਤਿਉਹਾਰਾਂ ਵਿੱਚੋਂ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ, ਜਿਹੜਾ ਉਹਨਾਂ ਵਾਸਤੇ ਮੋਸਟ ਬੈਸਟ ਇੰਪੋਰਟੈਂਟ ਆ, ਮੇਜਰ ਫੈਸਟੀਵਲ ਹੈ ਇੱਕ ਉਹਨਾਂ ਦਾ, ਉਹ ਹੈਗਾ ਜੀ ਹੈਰਾਤ ਫੈਸਟੀਵਲ। ਇਹ ਹੈਰਾਤ ਫੈਸਟੀਵਲ ਨੌਵੇਂ ਦਾ ਬੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ। ਦੋ ਫੈਸਟੀਵਲ ਇੱਥੋਂ ਦੇ ਬਹੁਤ ਜ਼ਿਆਦਾ ਹੋਰ ਮਸ਼ਹੂਰ ਆ। ਟੂਲਿਪ, ਟੂਲਿਪ ਇੱਥੇ ਟੂਲਿਪ ਗਾਰਡਨ ਵੀ ਹੈਗਾ, ਜੇ ਤੁਸੀਂ ਪੁੱਛ ਲਿਆ ਟੂਲਿਪ ਗਾਰਡਨ ਕਿੱਥੇ ਹੈ, ਤੁਸੀਂ ਕਹਿ ਦੇਣਾ ਜੰਮੂ ਕਸ਼ਮੀਰ ਦੇ ਵਿੱਚ ਹੈ, ਤੇ ਟੂਲਿਪ ਫੈਸਟੀਵਲ ਵੀ ਜੰਮੂ ਕਸ਼ਮੀਰ ਦੇ ਵਿੱਚ ਮਨਾਇਆ ਜਾਂਦਾ। ਆਹ ਵੀ ਖੀਰ ਭਵਾਨੀ ਮੇਲਾ ਵੀ ਜੰਮੂ ਕਸ਼ਮੀਰ ਦੇ ਵਿੱਚ ਲੱਗਦਾ। ਇਹ ਵੀ ਰਾਜੇ ਤੁਹਾਨੂੰ ਮੈਂ ਇਸ ਤੋਂ ਪਹਿਲਾਂ ਆਹ ਚੀਜ਼ਾਂ ਸਾਰੀਆਂ ਰਿਪੀਟ ਹੋਈਆਂ ਹੋਈਆਂ ਹੈਗੀਆਂ, ਰਿਪੀਟ ਹੋਈਆਂ ਹੋਈਆਂ ਸਾਰੀਆਂ ਚੀਜ਼ਾਂ। ਚਲੋ ਜੀ, ਹੁਣ ਕੀ ਕਹਿੰਦੇ ਆ? ਕਹਿੰਦੇ ਜੀ ਕਿਹੜੀ ਅਕੈਡਮੀ ਹੈ ਜਿਹੜੀ ਵਿਸ਼ਵ ਦਾ ਸਭ ਤੋਂ ਵੱਡਾ ਸਾਹਿਤਕ ਉਤਸਵ ਸਾਹਿਤ ਉਤਸਵ ਆਯੋਜਿਤ ਕਰੇਗੀ? ਕਹਿੰਦੇ ਆਪਣੀ ਕਿਹੜੀ ਅਕਾਦਮੀ ਵਿਸ਼ਵ ਦੀ ਸਭ ਤੋਂ ਵੱਡੀ ਰਾਜੇ ਜਿਹੜਾ ਸਾਹਿਤ ਉਤਸਵ ਆਯੋਜਿਤ ਕਰੇਗੀ? ਹੁਣ ਸਾਹਿਤ ਉਤਸਵ ਕੀ ਹੁੰਦਾ ਗਾ? ਸਾਹਿਤ, ਸਾਹਿਤ ਹੁੰਦਾ ਆਪਣਾ ਲਿਟਰੇਚਰ, ਲਿਟਰੇਚਰ ਹੁੰਦਾ ਰਾਜੇ ਜਿਹੜਾ ਆਪਣਾ ਜਿਵੇਂ ਆਪਣੀ ਪੰਜਾਬੀ ਲਿਟਰੇਚਰ ਆਪਾਂ ਪੜ੍ਹਦੇ ਹੁੰਦੇ ਹਾਂ, ਇੰਗਲਿਸ਼ ਲਿਟਰੇਚਰ, ਕਿ ਜਦੋਂ ਕਿਸੇ ਚੀਜ਼ ਦੇ ਬਾਰੇ ਬਹੁਤ ਬਰੀਕੀ ਦੁਆਰਾ ਸਾਹਿਤ ਦੇ ਬਾਰੇ ਜਾਣਿਆ ਜਾਂਦਾ ਗਾ, ਉਹਨੂੰ ਆਪਾਂ ਕਹਿ ਦਿੰਦੇ ਹਾਂ ਰਾਜੇ ਸਾਹਿਤ ਉਤਸਵ। ਠੀਕ ਹੈ ਜੀ, ਇੱਥੋਂ ਤੱਕ ਕਲੀਅਰ ਆ ਸਾਰਾ ਕੁਛ। ਚਲੋ ਹੁਣ ਕਹਿੰਦੇ ਜੀ ਜਿਹੜੀ ਇਹ ਵਿੱਚ ਅਕੈਡਮੀ ਆਰਗੇਨਾਈਜ਼ ਹੈ, ਜਿਹੜੀ world is largest literacy festival ਹੈ ਜਿਹੜਾ ਸਾਹਿਤ ਉਤਸਵ, ਇਹਨਾਂ ਦੇ ਵਿੱਚੋਂ ਕਿਹੜੀ ਸੰਸਥਾ ਹੈਗੀ ਜਿਹੜੀ ਇਹ ਸਾਰਾ ਕੁਛ ਆਯੋਜਿਤ ਕਰਦੀ ਹੈ, ਪ੍ਰੋਗਰਾਮ ਨੂੰ ਨਿਯੁਕਤ ਕਰਦੀ ਹੈ ਕਿ ਇਹ ਪ੍ਰੋਗਰਾਮ ਭਾਈ ਹੋਊਗਾ, ਕੌਣ ਇਹਦੀ ਜ਼ਿੰਮੇਵਾਰੀ ਚੱਕਦਾ ਗਾ? ਇਹ ਚੱਕਦੀ ਹੈ ਰਾਜੇ ਆਪਣੀ ਨੈਸ਼ਨਲ ਸਾਹਿਤਕ ਅਕੈਡਮੀ। ਹੁਣ ਪ੍ਰਸ਼ਨ ਜ਼ਰੂਰੀ ਨਹੀਂ ਹੈਗਾ ਤੁਹਾਡੇ ਤੋਂ ਇਹੀ ਪੁੱਛਿਆ ਜਾਊਗਾ ਕਿ ਸਾਹਿਤ ਅਕੈਡਮੀ ਪੁਰਸਕਾਰ ਜਿਹੜਾ ਉਤਸਵ ਕਰਾਉਂਦੀ ਹੈ ਕੌਣ ਕਰਾਉਂਦੀ, ਸੌਰੀ ਕੌਣ ਕਰਾਉਂਦੀ ਹੈ। ਠੀਕ ਹੈ ਜੀ, ਇਹਦਾ ਪ੍ਰਸ਼ਨ ਤੁਹਾਡੇ ਇਹ ਪੁੱਛਿਆ ਜਾ ਸਕਦਾ ਐਸਟੈਬਲਿਸ਼ ਕਦੋਂ ਹੋਈ ਸੀ, ਕਦੋਂ ਬਣੀ ਸੀ ਇਹ ਸੰਸਥਾ? ਇਹ ਸੰਸਥਾ ਬਣੀ ਸੀ ਉੱਨੀ ਸੌ ਚੁਰੰਜਾ ਦੇ ਵਿੱਚ। ਜਿਹੜਾ ਚੇਅਰਮੈਨ ਹੈਗਾ ਰਾਜੇ ਸ਼੍ਰੀ ਮਾਧਵ ਕੌਸ਼ਿਕ, ਬਾਬਾ ਕਾਫੀ ਟਾਈਮ ਦੇ ਹੀ ਹੈਗੇ, ਤੇ ਕਈ ਵਾਰ ਤੁਹਾਨੂੰ ਡਾਇਰੈਕਟ ਪ੍ਰਸ਼ਨ ਚੇਅਰਪਰਸਨ 'ਤੇ ਵੀ ਆ ਸਕਦਾ ਹੈਗਾ। ਠੀਕ ਹੈ ਜੀ, ਕਿਉਂਕਿ ਚੇਅਰਪਰਸਨ ਲਾਈ ਨੂੰ ਕਾਫੀ ਟਾਈਮ ਹੋ ਗਿਆ। ਫਿਰ ਆਪਾਂ ਕਹਿੰਦੇ ਜੀ ਪੁਰਾਣਾ ਕਰੰਟ ਅਫੇਅਰ ਚੱਕ ਕੇ ਪਾਤਾ, ਉਹ ਪੁਰਾਣਾ ਨਹੀਂ ਪਾਇਆ ਹੁੰਦਾ, ਉਹ ਜਿਹੜਾ ਰਿਲੇਟ ਕਰਦਾ ਹੁੰਦਾ ਨਾ ਅੱਜ ਦੇ ਕਰੰਟ ਅਫੇਅਰ ਦੇ ਨਾਲ, ਕਈ ਵਾਰੀ ਟੀ ਸੀ ਐਸ ਉਹ ਚੱਕ ਕੇ ਪਾ ਦਿੰਦਾ ਹੁੰਦਾ ਹੈਗਾ। ਚਲੋ ਜੀ, ਆਹ ਵੀ ਪ੍ਰਸ਼ਨ ਬਹੁਤ ਇੰਪੋਰਟੈਂਟ ਹੈ ਕਿਉਂਕਿ I S ਦੇ ਨਾਲ ਰਿਲੇਟਡ ਬਹੁਤ ਪ੍ਰਸ਼ਨ ਆਉਂਦੇ ਆ। I S I S I ਨਹੀਂ ਹੈਗਾ ਇਹ, ਇਹ ਹੈਗੀ ਹੈ ਰਾਜੇ ਆਪਣੀ ਇੰਟਰਨੈਸ਼ਨਲ ਸੋਲਰ ਅਲਾਇੰਸ। ਇਹ ਰਾਜੇ ਜਿਹੜੀ ਸੰਸਥਾ ਹੈਗੀ ਇਹ ਜ਼ਿਆਦਾ ਤੋਂ ਜ਼ਿਆਦਾ ਆਪਣੀ ਸੂਰਜੀ ਊਰਜਾ ਜਿਹੜੀ ਆਪਣੀ ਉਹਨੂੰ ਕਹਿੰਦੀ ਹੈ ਕਿ ਵੱਧ ਤੋਂ ਵੱਧ ਤੁਸੀਂ ਆਪਦੇ ਦੇਸ਼ ਦੇ ਵਿੱਚ ਸੂਰਜੀ ਊਰਜਾ ਨੂੰ ਪ੍ਰਮੋਟ ਕਰੋ, ਉਹਦੀ ਵਰਤੋਂ ਕਰੋ ਜ਼ਿਆਦਾ ਤੋਂ ਜ਼ਿਆਦਾ, ਜੋ ਕਿ ਜਿਹੜੀ ਸੂਰਜੀ ਊਰਜਾ ਉਹ ਆਪਾਂ ਆਪਦੇ ਕੰਮ ਦੇ ਵਿੱਚ ਲਿਆ ਸਕੀਏ, ਉਹ ਆਪਾਂ ਕੀ ਕਰ ਸਕੀਏ, ਆਪਣੇ ਕੰਮ ਦੇ ਵਿੱਚ ਲਿਆ ਸਕੀਏ। ਓਕੇ ਜੀ, ਤਾਂ I S A ਦੀ ਗੱਲ ਕਰਦੇ ਹਾਂ। ਇੰਡੀ ਕੀ ਹੈ ਇੰਟਰਨੈਸ਼ਨਲ ਆਪਣੀ ਕੀ ਆ ਗਿਆ ਰਾਜੇ, ਸੋਲਰ ਅਲਾਇੰਸ, ਠੀਕ ਹੈ ਜੀ। ਇਹ ਕੀ ਕਹਿੰਦੇ ਆ ਹੁਣ ਸੋਲਰ ਅਲਾਇੰਸ ਵਾਲੇ? ਇਹ ਆਏ ਕਹਿੰਦੇ ਆ ਜੀ, ਕਿਹੜਾ ਦੇਸ਼ ਅੰਤਰਰਾਸ਼ਟਰੀ ਸੋਲਰ ਅਲਾਇੰਸ ਦਾ ਸਤਾਨਵਾਂ ਮੈਂਬਰ ਬਣ ਗਿਆ? ਸਤਾਨਵਾਂ ਮੈਂਬਰ ਕਿਹੜਾ ਬਣਿਆ ਸੋਹਣਿਓ, ਇਹ ਪੁੱਛ ਰਹੇ ਨੇ। ਪਨਾਮਾ ਦੇ ਜੰਗਲ ਵੀ ਸੁਣੇ ਹੋਣਗੇ ਤੁਸੀਂ, ਪਨਾਮਾ ਬਣ ਗਿਆ ਜੀ। ਠੀਕ ਹੈ ਜੀ, ਚਲੋ ਇਹਦੇ ਬਾਰੇ ਹੋਰ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ। ਮੱਧ ਅਮਰੀਕੀ ਦੇਸ਼ ਪਨਾਮਾ ਅਧਿਕਾਰਤ ਤੌਰ ਤੇ I S ਦੇ ਵਿੱਚ ਸ਼ਾਮਲ ਹੋ ਗਿਆ, ਜਿਹਦੀ ਆਪਾਂ ਹੁਣ ਗੱਲ ਕਰਕੇ ਹਟਿਆ ਸੋਹਣਿਓ ਕਿ ਜਿਹੜਾ ਇਹ ਦੇਸ਼ ਹੈ, ਇਹ ਸਤਾਨਵਾਂ ਦੇਸ਼ ਬਣ ਚੁੱਕਿਆ ਹੈਗਾ ਪਨਾਮਾ। ਦੇਖੋ, ਇਸ ਤੋਂ ਪਹਿਲਾਂ ਛਿਆਨਵੇਂ ਦੇਸ਼ ਤੋਂ ਪੁੱਛ ਸਕਦੇ, ਛਿਆਨਵਾਂ ਦੇਸ਼ ਬਣਿਆ ਭਾਈ ਹੰਗਰੀ। ਹੰਗਰੀ ਬਾਰੇ ਪ੍ਰਸ਼ਨ ਪਿਛਲੀ ਵੀਡੀਓ ਦੇ ਵਿੱਚ ਕਰਕੇ ਆਏ ਆ। ਇਹਦੀ ਰਾਜਧਾਨੀ ਹੈਗੀ ਬੁੱਦਾਪੈਸਟ। ਚਾਈਲ ਚਾਈਲ ਪੰਜ ਪਚਾਨਵਾਂ ਮੈਂਬਰ ਬਣ ਗਿਆ। ਹੁਣ ਰਾਜੇ ਇੱਥੋਂ ਪ੍ਰਸ਼ਨ ਬਣਦੇ, ਹੁਣ ਬੱਚੇ ਕਹਿੰਦੇ ਜੀ ਟੀ ਸੀ ਐਸ ਨੇ ਪੁਰਾਣਾ ਪੇਪਰ ਚੱਕ ਕੇ ਪਾਤਾ। ਹੁਣ ਆਹ ਪੱਚੀ ਸੌ ਤੋਂ ਪੁੱਛ ਲੈਣਗੇ ਪਚਾਨਵਾਂ ਮੈਂਬਰ ਕਿਹੜਾ ਬਣ ਗਿਆ। ਹੁਣ ਤਾਂ ਸੱਤ ਸਤਾਨਵਾਂ ਮੈਂਬਰ ਬਣ ਗਿਆ। ਸੋ ਉਹਨਾਂ ਨੇ ਇਹ ਤਾਂ ਪੁੱਛਣੀ, ਉਹ ਤਾਂ ਪਤਾ ਹੋਊਗਾ ਉਹਨਾਂ ਨੂੰ ਵੀ ਸਤਾਨਵੇਂ ਮੈਂਬਰ ਤਾਂ ਸਾਰੇ ਬੱਚਿਆਂ ਨੇ ਯਾਦ ਹੋਣਾ। ਪਚਾਨਵੇਂ ਪੁੱਛੋ, ਛਿਆਨਵੇਂ ਪੁੱਛੋ, ਠੀਕ ਹੈ ਜੀ। ਐਂ ਪ੍ਰਸ਼ਨ ਟਫ ਬਣਦੇ ਹੁੰਦੇ ਸੋਹਣੇ, ਉਹ ਨਹੀਂ ਹੈਗਾ ਕੋਈ ਪ੍ਰਸ਼ਨ ਚੱਕ ਕੇ ਬਾਹਰੋਂ ਪਤਾ ਕਿਸੇ ਨੇ, ਠੀਕ ਹੈ। ਤਾਂ ਕਰਕੇ ਆਪਾਂ ਉਸ ਹਿਸਾਬ ਤੇ ਚੱਲ ਰਹੇ ਹਾਂ। ਹੁਣ ਇਹਦੇ 'ਚ ਦੇਖੋ, ਆਹ ਪ੍ਰਸ਼ਨ ਦੇ ਵਿੱਚ ਵੀ ਦੋ ਪ੍ਰਸ਼ਨ ਬਣੀ ਜਾਂਦੇ ਆ। ਜਿਹੜਾ ਇੰਟਰਨੈਸ਼ਨਲ ਵੂਮੈਨ ਡੇ ਆ ਰਾਜੇ, ਇਹ ਤੁਹਾਨੂੰ ਸਾਰੇ ਬੱਚਿਆਂ ਨੂੰ ਪਤਾ ਕਿ ਅੱਠ ਮਾਰਚ ਨੂੰ ਮਨਾਇਆ ਜਾਂਦਾ। ਸੋ ਡਾਇਰੈਕਟ ਪ੍ਰਸ਼ਨ ਇਹ ਵੀ ਪੁੱਛਿਆ ਜਾ ਸਕਦਾ ਕਿ ਇੰਟਰਨੈਸ਼ਨਲ ਵੂਮੈਨ ਡੇ ਹੈ ਜਿਹੜਾ, ਉਹ ਕਦੋਂ ਮਨਾਇਆ ਜਾਂਦਾ? ਤੁਸੀਂ ਕਹਿੰਦਾ ਅੱਠ ਮਾਰਚ ਨੂੰ ਮਨਾਇਆ ਜਾਂਦਾ। ਇਹਦਾ ਥੀਮ ਪੁੱਛ ਰਹੇ ਨੇ ਕਿ ਵਿਸ਼ਾ ਕੀ ਸੀ ਇਸ ਵਾਰ, ਠੀਕ ਹੈ ਜੀ। ਇਹਦਾ ਵਿਸ਼ਾ ਕੀ ਸੀ, ਇਹਦਾ ਵਿਸ਼ਾ ਦੱਸੋ, ਉਹ ਪੁੱਛ ਰਹੇ ਨੇ। ਵਿਸ਼ਾ ਭਾਈ ਇਹਦਾ ਹੈਗਾ ਸੀ ਇੰਸਪਾਇਰ ਇਨਕਲੂਜਨ, ਇੰਸਪਾਇਰ ਇਨਕਲੂਜਨ। ਚਲੋ ਜੀ, ਆਹ ਪ੍ਰਸ਼ਨ ਵੀ ਜ਼ਰੂਰ ਯਾਦ ਕਰ ਲਿਓ। ਇੱਕ ਨਾ ਰਾਜੇ ਹੁਣ ਨਾ Women and Women is Business and Law Report ਦੋ ਹਜ਼ਾਰ ਚੌਵੀ ਦੀ, Women is Business and Law Report ਹੈ ਦੋ ਹਜ਼ਾਰ ਚੌਵੀ ਵਾਲੀ ਜਿਹੜੀ, ਉਹ ਰਿਲੀਜ਼ ਕੀਤੀ ਗਈ ਹੈ ਸੋਹਣੇ ਹੁਣ। ਸੋ ਤੁਸੀਂ ਪੁੱਛਿਆ ਜਾਊਗਾ ਕਿ ਜਿਹੜੀ ਇਹ ਰਿਪੋਰਟ ਹੈ Women is Business and Law Report ਦੋ ਹਜ਼ਾਰ ਚੌਵੀ ਦੀ, ਇਹਨੂੰ ਕਿਹੜੀ ਆਰਗੇਨਾਈਜੇਸ਼ਨ ਹੈ, ਕਿਹੜੀ ਆਪਣੀ ਸੰਸਥਾ ਹੈਗੀ ਜਿਹੜੀ ਨੂੰ ਰਿਲੀਜ਼ ਕਰਦੀ ਹੈ? ਰਿਲੀਜ਼ ਕਰਦੇ ਜੀ ਵਰਲਡ ਬੈਂਕ। ਹੁਣ ਵਰਲਡ ਬੈਂਕ ਕਦੋਂ ਐਸਟੈਬਲਿਸ਼ ਹੋਈ ਸੀ, ਇਹ ਦੱਸਣਾ। ਇਹਦਾ ਇਸ ਸਮੇਂ ਚੇਅਰਪਰਸਨ ਕੌਣ ਹੈ, ਮੈਨੂੰ ਉਹ ਦੱਸਣਾ, ਠੀਕ ਹੈ ਜੀ। ਇਹ ਤੁਹਾਡਾ ਕੰਮ ਹੈਗਾ। ਹੁਣ ਪਹਿਲਾਂ ਆਪਾਂ ਕਰਕੇ ਗਏ ਕਿ ਇੰਡੀਆ ਏ ਆਈ ਇੱਕ ਸਿਸਟਮ ਚੱਲਿਆ ਗਿਆ, ਇੱਕੋ ਸਿਸਟਮ ਤੇ ਇਹਦੇ ਵਿੱਚ ਹੀ ਕਰ ਕਰਕੇ ਗਏ। ਹੁਣ ਇੱਕ ਪ੍ਰਸ਼ਨ ਏ ਆਈ ਤੇ ਹੋਰ ਆ ਗਿਆ। ਕਹਿੰਦੇ ਕਿਸ ਰਾਜ ਨੇ ਭਾਰਤ ਦਾ ਪਹਿਲਾ A I generative teacher Iris launch ਕੀਤਾ ਗਾ? ਟੀਚਰ ਟੀਚਰ ਦਾ ਕੰਮ ਕਰੂਗਾ ਸੋਹਣੇ ਇਹ ਆਇਰਸ। ਆਇਰਸ ਆਪਣੀ ਅੱਖ ਦੇ ਵਿੱਚ ਹੁੰਦਾ ਜਿਹੜਾ, ਆਇਰਸ ਕਹਿ ਦਿੰਦੇ ਉਹਨੂੰ ਆਪਾਂ, ਠੀਕ ਹੈ ਜੀ। ਲੈਂਸ ਹੁੰਦਾ ਆਇਰਸ ਆਪਣੀ ਅੱਖ ਦੇ ਵਿੱਚ, ਉਹ ਉਹ ਚੀਜ਼ ਦੇ ਨਾਂ ਤੇ ਇਹਨਾਂ ਨੇ ਕੀ ਕੀਤਾ? ਏ ਆਈ ਜਨਰੇਟਿਵ ਟੀਚਰ ਹੈ ਜਿਹੜਾ, ਉਹ ਉਹ ਕਰਿਆ ਗਾ। ਕਿਹਨੇ ਕਰਿਆ ਜੀ ਇਹ? ਉਹ ਰਾਜ ਪੁੱਛ ਰਹੇ ਨੇ ਆਪਾਂ ਤੋਂ ਇਹਨਾਂ ਦੇ ਵਿੱਚੋਂ ਕਿ ਕਿਹੜਾ ਰਾਜ ਹੈ। ਇਹ ਹੈਗਾ ਜੀ ਕੇਰਲਾ। ਕੇਰਲਾ ਪੜ੍ਹਿਆ ਲਿਖਿਆ ਰਾਜ ਆ, ਤਾਂ ਕਰਕੇ ਇਹਨਾਂ ਨੇ ਟੀਚਰ ਲਾਤਾ ਬਾਈ ਕਿਹੜਾ? ਆਇਰਸ। ਆਇਰਸ ਵਾਲਾ ਕਿਹੜਾ ਟੀਚਰ ਏ ਆਈ ਤੇ ਕੰਮ ਕਰਦਾ? ਇਹ ਰੋਬੋਟ ਹੈ ਰਾਜ, ਉਹਦਾ ਰੋਬੋਟ ਦਾ ਨਾਂ ਰੱਖਤਾ ਇਹਨਾਂ ਨੇ ਆਈ। ਹੁਣ ਆਹ ਪ੍ਰਸ਼ਨ ਆ ਗਿਆ ਨੀਤੀ ਆਯੋਗ। ਨੀਤੀ ਆਯੋਗ ਤੁਹਾਨੂੰ ਮੈਂ ਬਹੁਤ ਵਾਰੀ ਕਰਵਾ ਕੇ ਹੋਇਆ। ਕਿਹੜਾ ਰਾਜ ਜਿਹੜਾ ਪਹਿਲਾਂ ਇਹਨੂੰ ਨੀਤੀ ਆਯੋਗ ਨੂੰ ਥਿੰਕ ਟੈਂਕ ਵੀ ਕਹਿ ਦਿੰਦੇ ਆ, ਠੀਕ ਹੈ ਜੀ। ਜੇ ਤੁਹਾਨੂੰ ਪੁੱਛ ਲਿਆ ਨਾ ਨੀਤੀ ਆਯੋਗ ਦਾ ਦੂਜਾ ਨਾਮ ਕੀ ਹੈ? Think tank. ਨੀਤੀ ਆਯੋਗ ਦੀ ਸਥਾਪਨਾ ਕਦੋਂ ਹੋਈ ਸੀ, ਇਹ ਪੁੱਛ ਰਹੇ ਨੇ ਆਪਾਂ ਤੋਂ ਜੀ। ਨੀਤੀ ਆਯੋਗ ਦੀ ਸਥਾਪਨਾ ਕਦੋਂ ਹੋਈ ਸੀ, ਇਹ ਪੁੱਛ ਰਹੇ ਨੇ। ਤਾਂ ਇਹਦੀ ਸਥਾਪਨਾ ਹੋਈ ਸੀ ਜੀ ਜਨਵਰੀ ਦੋ ਹਜ਼ਾਰ ਪੰਦਰਾਂ ਦੇ ਵਿੱਚ। ਠੀਕ ਹੈ ਜੀ, ਇੱਕ ਜਨਵਰੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਦੋ ਹਜ਼ਾਰ ਪੰਦਰਾਂ ਦੇ ਵਿੱਚ ਸੌਰੀ। ਮੌਜੂਦਾ ਸਮੇਂ ਦਾ ਜਿਹੜਾ ਵੀ ਪੀਐਮ ਹੋਊਗਾ, ਮੌਜੂਦਾ ਸਮੇਂ ਦਾ ਜਿਹੜਾ ਵੀ ਪੀਐਮ ਹੋਊਗਾ, ਉਹ ਨੀਤੀ ਆਯੋਗ ਦਾ ਚੇਅਰਪਰਸਨ ਹੋਊਗਾ, ਚੇਅਰਮੈਨ ਹੋਊਗਾ। ਠੀਕ ਹੈ ਜੀ। ਚਲੋ, ਨੀਤੀ ਆਯੋਗ ਦੀ ਫੁੱਲ ਫਾਰਮ ਪੁੱਛੀ ਗਈ ਹੈ ਕਾਫੀ ਪੇਪਰਾਂ ਦੇ ਵਿੱਚ। ਮੇਰੇ ਹਿਸਾਬ ਤੇ ਸੌ ਪਰਸੈਂਟ ਇਸ ਬਾਰੇ ਵੀ ਇਹ ਚੀਜ਼ ਪੁੱਛੀ ਜਾ ਸਕਦੀ ਹੈ ਤੁਹਾਡੇ ਤੋਂ। ਤਾਂ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਕੋਈ ਵੀ ਪੁਆਇੰਟ ਤੁਹਾਡਾ ਰਹੇ ਨਾ, ਜਦੋਂ ਆਪਾਂ ਮਿਹਨਤ ਕਰਨ ਲੱਗੇ ਤਾਂ ਮਾੜੀ ਮੋਟੀ ਚੀਜ਼ ਤੋਂ ਕੋਈ ਭੱਜਣਾ ਹੈ ਨਾ। ਨੀਤੀ ਆਯੋਗ ਦੀ ਫੁੱਲ ਫਾਰਮ ਦੇਖ ਲਓ ਰਾਜੇ, National Institution for Transforming India. ਠੀਕ ਹੈ ਜੀ। ਇਹ ਐਸਟੈਬਲਿਸ਼ ਕਦੋਂ ਹੋਈ ਸੀ? ਐਸਟੈਬਲਿਸ਼ ਹੋਈ ਸੀ ਰਾਜੇ ਇੱਕ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ। ਚੇਅਰਪਰਸਨ ਕੌਣ, ਚੇਅਰਮੈਨ ਕੌਣ ਹੈ ਰਾਜੇ? ਪ੍ਰਾਈਮ ਮਿਨਿਸਟਰ ਹੈ ਹੁੰਦਾ ਇਹਦਾ। ਜਿਵੇਂ ਤੁਹਾਨੂੰ ਗੱਲ ਦੱਸ ਕੇ, ਜਿਹੜਾ ਮੌਕੇ ਦਾ ਸਮੇਂ ਦਾ ਪੀਐਮ ਹੋਊਗਾ, ਉਹ ਇਹਦਾ ਚੇਅਰਪਰਸਨ ਹੋਊਗਾ। ਵਾਈਸ ਪ੍ਰੈਜ਼ੀਡੈਂਟ ਕਿਹੜਾ? ਸੁਮਨ ਬੇਰੀ। ਬਹੁਤ ਮੋਸਟ ਇੰਪੋਰਟੈਂਟ ਹੈ, ਇਹ 'ਚੋਂ ਕਿਤੇ ਨਾ ਕਿਤੇ ਪ੍ਰਸ਼ਨ ਕਿਸੇ ਨਾ ਕਿਸੇ ਪੇਪਰ ਜ਼ਰੂਰ ਬਣੂਗਾ। ਸੀਈਓ ਕੌਣ ਹੈ? ਚੀਫ ਐਗਜ਼ੀਕਿਊਟਿਵ ਐਗਜ਼ੀਕਿਊਟਿਵ ਆਫੀਸਰ ਕੌਣ ਹੈ? ਬੀ ਬੀ ਆਰ ਸੁਬਰਾਮਨੀਅਮ। ਠੀਕ ਹੈ ਜੀ। ਇਹ ਚੀਜ਼ ਇੱਥੋਂ ਤੱਕ ਆਪਾਂ ਨੀਤੀ ਆਯੋਗ ਦੀ ਗੱਲ ਨਿਬੇੜਤੀ। ਹੁਣ ਦੋ ਸਕੀਮਾਂ ਮੈਂ, ਕਿਉਂਕਿ ਨੀਤੀ ਆਯੋਗ ਵੀ ਇੱਕ ਸਕੀਮ ਹੈਗੀ, ਤਾਂ ਕਰਕੇ ਇਹਦੇ ਨਾਲ ਦੋ ਸਕੀਮਾਂ ਤੁਹਾਨੂੰ ਮੈਂ ਹੋਰ ਯਾਦ ਕਰਵਾਉਣ ਲੱਗਿਆ, ਤਾਂ ਇਹਨਾਂ ਦਾ ਕਲਰ ਅਲੱਗ ਕੀਤਾ ਹੋਇਆ। ਇੱਕ ਨਾ ਹੁਣ ਆਹ ਸਕੀਮ ਹੈਗੀ M Y U B A, ਜਿਹਨੂੰ ਆਪਾਂ ਕਹਿੰਦੇ ਹਾਂ ਮੁੱਖ ਮੰਤਰੀ ਯੁਵਾ ਉਦਮੀ ਵਿਕਾਸ ਅਭਿਆਨ। ਇਹਦੇ ਵਿੱਚ ਪੰਜ ਲੱਖ ਤੱਕ ਦਾ ਲੋਨ ਮਿਲਦਾ ਸੋਹਣਿਓ। ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਮੋਦੀ ਸਾਹਿਬ ਨੇ ਇੱਕ ਹੋਰ ਲਾਂਚ ਕੀਤੀ ਹੈ, ਈ ਕਿਸਾਨ ਉਪਜ ਨਿਧੀ ਸਕੀਮ। ਈ ਕਿਸਾਨ ਉਪਜ ਨਿਧੀ ਸਕੀਮ, ਇਹਦੇ ਵਿੱਚ ਕਿਸਾਨ ਆ ਰਾਜੇ ਜਿਹੜਾ, ਠੀਕ ਹੈ ਜੀ, ਉਹ ਆਪਣੇ ਕੀ ਕਰ ਸਕਦਾ, ਇੰਟਰਸਟ ਰੇਟ ਤੇ ਸੱਤ ਪਰਸੈਂਟ ਇੰਟਰਸਟ ਰੇਟ ਤੇ ਲੋਨ ਲੈ ਸਕਦਾ ਗਾ। ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਅਗਲਾ ਪ੍ਰਸ਼ਨ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਕਹਿੰਦੇ ਸ਼੍ਰੀਨਾਥ ਬੀਰ ਮਾਸਕੋਬਾ ਤਿਉਹਾਰ ਕਿਸ ਰਾਜ ਦੇ ਵਿੱਚ ਮਨਾਇਆ ਜਾਂਦਾ ਹੈ, ਇਹ ਪੁੱਛ ਰਹੇ ਨੇ ਜੀ। ਇਹ ਤਿਉਹਾਰ ਮਨਾਇਆ ਜਾਂਦਾ ਮਹਾਰਾਸ਼ਟਰ ਦੇ ਵਿੱਚ। ਦੇਖੋ ਜੀ, ਮਹਾਰਾਸ਼ਟਰ ਜਦੋਂ ਇੱਕ ਪ੍ਰਸ਼ਨ ਬਣ ਗਿਆ ਤਾਂ ਇੱਕ ਪ੍ਰਸ਼ਨ ਹੋਰ ਬਣ ਰਿਹਾ ਸੀ, ਮੈਂ ਅਲੱਗ ਤੋਂ ਕਰਨ ਦੀ ਬਜਾਏ ਮੈਂ ਵਿੱਚ ਹੀ ਇਹਦੇ ਐਡ ਕਰਤਾ। ਠੀਕ ਹੈ। ਸੋ ਤੋਂ ਪੁੱਛਿਆ ਜਾਊਗਾ ਪੇਪਰ ਦੇ ਵਿੱਚ ਕਿ ਭਾਈ Zero Carbon Building Action Plan, ਜਿਹਨੂੰ ਆਪਾਂ ਆਹ ਕਹਿੰਦੇ ਹਾਂ ਸ਼ਾਰਟ ਫਾਰਮ ਦੇ ਵਿੱਚ, ਇਹ ਕਿਹੜੇ ਰਾਜ ਨੇ ਲਾਂਚ ਕੀਤਾ? ਇਹ ਰਾਜੇ ਮਹਾਰਾਸ਼ਟਰ ਨੇ ਨਾਗਪੁਰ ਜ਼ਿਲ੍ਹੇ ਨੇ ਲਾਂਚ ਕੀਤਾ ਗਾ। ਇਹ ਗੱਲ ਵੀ ਤੁਸੀਂ ਦਿਮਾਗ ਦੇ ਵਿੱਚ ਲੈ ਕੇ ਚੱਲਣੀ ਹੈ। ਇਸ ਤੋਂ ਬਾਅਦ ਚੱਲਦੇ ਹਾਂ ਅੱਜ ਦੇ ਆਪਾਂ ਲਾਸਟ ਪ੍ਰਸ਼ਨ ਤੇ। ਦੇਖੋ ਜੀ, ਚਾਰ ਦਿਨਾਂ ਦੇ ਕਰੰਟ ਅਫੇਅਰ ਹੈ, ਸੋਲਾਂ ਕਰੰਟ ਅਫੇਅਰ ਹੈ, ਇੱਕ ਦਿਨ ਦੇ ਚਾਰ ਕਰੰਟ ਅਫੇਅਰ ਬਣਦੇ ਆ, ਯਾਦ ਕਰਨੇ ਪੈਣਗੇ ਜੀ ਪੇਪਰ ਦੇ ਵਿੱਚ ਨੌਕਰੀ ਲੈਣੀ ਹੈ ਪੇਪਰ ਪਾਸ ਕਰਕੇ। ਜਟਾਊ, ਜਟਾਊ ਬਾਰੇ ਤੁਸੀਂ ਕਿਸੇ ਨੇ ਸੁਣਿਆ? ਜੇ ਕਿਸੇ ਕੈਂਡੀਡੇਟ ਨੇ ਰਮਾਇਣ ਪੜ੍ਹੀ ਹੋਈ ਹੈ ਜਾਂ ਰਮਾਇਣ ਦੇਖੀ ਹੋਈ ਹੈ, ਤੁਹਾਨੂੰ ਪਤਾ ਹੋਣਾ ਕਿ ਜਦੋਂ ਰਾਵਣ ਸੀ ਜਿਹੜਾ ਮਾਤਾ ਸੀਤਾ ਨੂੰ ਲੈ ਕੇ ਗਿਆ ਸੀ, ਤਾਂ ਜਿਹੜਾ ਜਟਾਊ ਸੀ, ਜਟਾਊ ਇੱਕ ਬਾਜ ਦਾ ਨਾਮ ਸੀ। ਠੀਕ ਹੈ ਜੀ। ਉਹਨੇ ਮਾਤਾ ਸੀਤਾ ਮਾਤਾ ਨੂੰ ਬਚਾਉਣ ਦੀ ਖਾਤਰ ਬਹੁਤ ਕੋਸ਼ਿਸ਼ ਕੀਤੀ ਸੀ ਸੋਹਣਿਓ।
ਅਤੇ ਪਰ ਰਾਵਣ ਨੇ ਉਹਨੂੰ ਮਤਲਬ ਤਲਵਾਰ ਨਾਲ ਮਾਰਤਾ ਸੀ, ਠੀਕ ਹੈ ਜੀ। ਤਾਂ ਇਸ ਤੋਂ ਬਾਅਦ ਸੀਤਾ ਮਈਆ ਦਾ ਜਿਹੜਾ ਰਸਤਾ ਸੀ, ਠੀਕ ਹੈ ਜੀ, ਅਤੇ ਉਹ ਜਟਾਊ ਨੇ ਦੱਸਿਆ ਸੀ ਸ਼੍ਰੀ ਰਾਮ ਜੀ ਨੂੰ ਅਤੇ ਲਕਸ਼ਮਣ ਨੂੰ, ਠੀਕ ਹੈ ਜੀ, ਕਿ ਫਲਾਨਾ ਕਿੱਧਰ ਗਏ ਆ, ਕਿੱਧਰ ਨਹੀਂ, ਸਾਰਾ ਕੁਛ ਉਹਨਾਂ ਨੇ ਜਾਣੂ ਕਰਵਾਇਆ ਸੀ, ਠੀਕ ਹੈ ਜੀ, ਜਟਾਊ। ਤਾਂ ਉਹਨਾਂ ਦੇ ਨਾਮ 'ਤੇ ਹੀ ਸੋਹਣਿਓ ਹੁਣ ਆਪਣੀ ਜਿਹੜੀ ਨੇਵੀ ਹੈਗੀ, ਨੇਵੀ ਹੈਗੀ ਆਪਣੀ ਜਲ ਸੈਨਾ, ਠੀਕ ਹੈ ਜੀ। ਉਹਨਾਂ ਨੇ ਇੱਕ ਕੀ ਕੀਤਾ, ਇੱਕ ਨੇਵਲ ਹੁੰਦਾ ਇਹਨਾਂ ਦਾ, ਜਹਾਜ਼ ਹੁੰਦਾ ਗਾ, ਉਹ ਲਾਂਚ ਕੀਤਾ I N S Jatau, ਠੀਕ ਹੈ ਜੀ। ਕਹਿੰਦੇ ਇਹ ਲਕਸ਼ਦੀਪ ਦਾ ਜਿਹੜਾ ਕਿਹੜਾ ਆਇਰਲੈਂਡ ਹੈ ਜਿੱਥੇ ਇਹਦੀ ਸ਼ੁਰੂਆਤ ਕੀਤੀ ਗਈ ਹੈ, ਉਹ ਪੁੱਛ ਰਹੇ ਨੇ। ਇਹ ਹੈਗਾ ਜੀ ਆਪਣਾ ਮਿਨੀਕੋਏ ਆਇਰਲੈਂਡ, ਠੀਕ ਹੈ ਜੀ। ਤਾਂ ਇਹ ਨਾਲ ਆਪਣੇ ਸੋਹਣਿਓ ਇਹ ਸਾਰੇ ਕਰੰਟ ਅਫੇਅਰ ਕੰਪਲੀਟ ਹੁੰਦੇ ਆ। ਬਾਕੀ ਮੈਂ ਤੁਹਾਨੂੰ ਇੱਕ ਦੋ ਗੱਲਾਂ ਹੋਰ ਦੱਸਣਾ ਚਾਹੁੰਦਾ ਗਾ ਰਾਜੇ। ਦੇਖੋ, ਪੀਪੀ ਦੇ ਵਿੱਚ, ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣਾ, ਕਿਉਂਕਿ ਤੁਸੀਂ ਆਪਣਾ ਰਿਜ਼ਲਟ ਦੇਖ ਚੁੱਕੇ ਹੋ ਰਾਜੇ, ਇਸ ਵਾਰ ਬਹੁਤ ਵਧੀਆ ਰਿਜ਼ਲਟ ਰਿਹਾ ਹੈਗਾ। ਫਾਇਰਮੈਨ ਦਾ ਰਿਜ਼ਲਟ ਆਪਣਾ ਬਹੁਤ ਵਧੀਆ ਰਿਹਾ, ਠੀਕ ਹੈ ਜੀ। ਇਸ ਤੋਂ ਪਹਿਲਾਂ ਫਾਇਰਮੈਨ ਦੇ ਵਿੱਚ ਡਰਾਈਵਰ ਆਪਰੇਟਰ ਦਾ ਰਿਜ਼ਲਟ ਬਹੁਤ ਵਧੀਆ ਰਿਹਾ ਦੋ ਹਜ਼ਾਰ ਤੇਈ ਦੀ ਭਰਤੀ ਦੇ ਵਿੱਚ, ਦੋ ਹਜ਼ਾਰ ਇੱਕੀ ਦੀ ਭਰਤੀ ਦਾ ਆਪਣੇ ਸਾਰੇ ਰਿਜ਼ਲਟ ਟੌਪ 'ਤੇ ਰਹੇ ਪਟਵਾਰੀ ਦੇ ਵਿੱਚ ਹੀ ਲਾ ਕੇ। ਹੁਣ ਸੋਹਣਿਓ ਆਪਾਂ ਚੱਲ ਰਹੇ ਹਾਂ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਦੀ ਲੀਹ 'ਤੇ। ਜੇ ਤੱਕ ਤੁਸੀਂ ਅੱਜ ਤੋਂ ਵੀ ਤਿਆਰੀ ਕਰਨੀ ਸ਼ੁਰੂ ਕਰ ਦਿਓ ਰਾਜੇ, ਤੁਹਾਡੇ ਕੋਲੇ ਹਜੇ ਚਾਰ ਤੋਂ ਪੰਜ ਮਹੀਨੇ ਆਰਾਮ ਨਾਲ ਪਏ ਹੈਗੇ, ਵੱਧ ਹੀ ਪਏ ਆ, ਜਿਹਨਾਂ ਤੁਹਾਡੀ ਪੂਰੀ ਵਧੀਆ ਤਿਆਰੀ ਹੋ ਜੂਗੀ ਜੇ ਦਿਨ 'ਚ ਤੁਸੀਂ ਪੰਜ ਤੋਂ ਛੇ ਘੰਟੇ ਪੜ੍ਹਦੇ ਹੋ, ਠੀਕ ਹੈ ਜੀ। ਅਤੇ ਜੇ ਕੋਈ ਕੈਂਡੀਡੇਟ ਰਾਜੇ ਸਾਰਾ ਸਿਲੇਬਸ ਲੈਣਾ ਚਾਹੁੰਦਾ ਗਾ, ਇੰਗਲਿਸ਼ ਵੀ ਕਰਨੀ ਚਾਹੁੰਦਾ, ਮੈਥ, ਆਲ ਸਬਜੈਕਟ ਕਰਨਾ ਚਾਹੁੰਦਾ ਰਾਜੇ, ਉਹ ਵੀ ਆਫਲਾਈਨ ਕਲਾਸਾਂ ਦੇ ਮੁਕਾਬਲੇ ਪੰਜ ਪਰਸੈਂਟ ਫੀਸ 'ਤੇ, ਤਾਂ ਤੁਸੀਂ ਆਪਣੀ ਐਪ ਡਾਊਨਲੋਡ ਕਰਕੇ ਤੋਂ ਬੈਚ ਪਰਚੇਜ ਕਰ ਸਕਦੇ ਹੋ। ਕੰਟੈਂਟ ਰਾਜੇ ਤੁਹਾਨੂੰ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਮਿਲੂਗਾ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਤੁਹਾਡੀਆਂ ਹੋਣਗੀਆਂ, ਠੀਕ ਹੈ ਜੀ। ਕੰਟੈਂਟ ਦੀ ਸਾਡੀ ਸੌ ਪਰਸੈਂਟ ਗਾਰੰਟੀ ਹੈ, ਪੜ੍ਹਨ ਦੀ ਤੁਹਾਡੀ ਹੈ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ।